ਇੱਕ ਹੁਣ ਸੀਜ਼ਨ ਲੱਗ ਗਿਆ ਜੀ, ਆਪਾਂ ਕਹਿੰਦੇ ਬਲੇਡ ਘਸ ਗਏ, ਅਗਰ ਕਿਸੇ ਨੇ ਬਦਲਵਾਉਣੇ ਨੇ, ਸਾਈਡ ਚੇਂਜ ਕਰਾਉਣੀ, ਉਹ ਵੀ ਕੰਪਨੀ ਕਰ ਦੂ।
ਜੀ। ਅੱਛਾ, ਫ੍ਰੀ ਹੋਣਗੇ ਜੀ ਉਹ?
ਹਾਂ, ਫ੍ਰੀ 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 ਸਾਹਿਬ, ਕਿਉਂਕਿ ਇਹ ਸਿਰਫ ਕਾਰ ਸਿਸਟਮ ਹੀ ਬਣਿਆ ਹੋਇਆ, ਬਸ ਇਹ ਕਰਕੇ ਛੱਡ ਦੋ।
ਬਿਲਕੁਲ ਗੱਡੀਆਂ ਵਾਂਗੂ। ਜੀ ਜੀ ਜੀ, ਵਾਹ ਜੀ, ਬਹੁਤ ਵਧੀਆ ਜੀ।
ਹਾਂ, ਕਿੱਡਾ ਮਤਲਬ ਆ ਲੈ ਲੱਗ ਗਿਆ ਜੀ ਢੱਕਣ।
ਬਿਲਕੁਲ ਬਿਲਕੁਲ, ਬਹੁਤ ਵਧੀਆ। ਰੀਪਰ ਦੇਖਦੇ ਜੀ ਮਾਰਕੀਟ 'ਚ ਆਹ ਚਾਦਰ ਸਿਰੇ ਤੱਕ ਹੁੰਦੀ ਆ, ਕਈਆਂ 'ਚ ਹੁੰਦੀ ਘੱਟ, ਬਟ ਜਿਹੜਾ ਵਿੱਚ ਸਿਸਟਮ ਆ ਇਹਦੇ ਸਭ ਤੋਂ ਅਲੱਗ ਆ। ਦੇਖੋ, ਆਹ ਪੱਖੇ ਦਾ ਵੈਕਿਊਮ ਸੈਪਰੇਟ ਹੋਊਗਾ, ਦੂਜੇ ਪੱਖੇ ਦਾ ਸੈਪਰੇਟ ਹੋਊਗਾ, ਨਹੀਂ ਦੋਹੇ ਪੱਖੇ ਆਪਸ 'ਚ ਲੜੀ ਜਾਂਦੇ ਆ ਮਾਲ ਵਾਸਤੇ। ਠੀਕ ਹੈ ਜੀ। ਇਹਦੇ ਇੱਧਰ ਜਿਵੇਂ ਦਿੱਤੀ ਹੋਈ ਆਪਸ਼ਨ, ਐਵੇਂ ਹੀ ਇੱਧਰ ਆ ਦੇਖੋ ਚਾਦਰ।
ਤੁਸੀਂ ਦੇਖੋ ਸਾਹਿਬ ਕਿੰਨੀ ਸਫਾਈ ਹੈ, ਮਤਲਬ ਜੇ ਤੁਸੀਂ ਹੋਰ ਦੇਖੋਗੇ ਬਹੁਤ ਤੁਹਾਨੂੰ ਮਤਲਬ ਵੀਡੀਓ ਬੜਿੰਗੇ ਜੇ ਮਿਲਣਗੇ, ਬਿਲਕੁਲ ਸਾਫ।
ਨੀਟ ਐਂਡ ਜੀ ਜੀ ਜੀ, ਬਿਲਕੁਲ ਬਿਲਕੁਲ ਜੀ। ਤੁਹਾਡੀ ਡੀਲਰ ਸੁਣਵਾਈ ਨਹੀਂ ਕਰਦਾ, ਤੁਸੀਂ ਆਪਣੇ ਅਕੋਰਡਿੰਗ ਵੀਡੀਓ ਦੇਖ ਕੇ ਪ੍ਰੋਡਕਟ ਲੈਂਦੇ ਆ, ਤਾਂ ਆਪਾਂ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਆ ਜੀ। ਅੱਜ ਤੁਹਾਨੂੰ ਉਹ ਦਿਖਾਉਣਾ ਰੀਪਰ ਜਿਹਦੇ ਗੱਡੀ ਨਾਲੋਂ ਵੀ ਵੱਧ ਫੰਕਸ਼ਨ ਆ ਜੀ, ਸਭ ਤੇ ਨੀਟ ਐਂਡ ਕਲੀਨ, ਵਧੀਆ R&D team ਦਾ ਸਭ ਤੋਂ ਬੈਸਟ ਪ੍ਰੋਡਕਟ ਆ ਜੀ ਇਹ। ਲੈਂਡ ਫੋਰਸ ਦਾ ਸਟਰਾਅ ਰੀਪਰ ਦਿਖਾ ਰਿਹਾ ਤੁਹਾਨੂੰ 2026 ਮਾਡਲ, ਤੇ ਇਹਦੇ ਨਵੇਂ feature ਵੀ ਦੱਸਾਂਗੇ ਤੁਹਾਨੂੰ, ਪ੍ਰਾਈਜ਼ ਵੀ ਦੱਸਾਂਗੇ, 2026 ਦਾ ਕੀ ਨਵਾਂ ਅਪਡੇਟ ਆਇਆ ਉਹ ਵੀ ਦੱਸਾਂਗੇ ਜੀ। ਗੱਲ ਕਰਦੇ ਜੀ ਆਪਾਂ ਸਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ ਜੀ ਤੁਹਾਡਾ।
ਜੀ, ਤੇ ਇਹ ਦੱਸੋ ਜੀ 2026 ਚ ਕੀ ਚੇਂਜ ਕਰਿਆ ਪਹਿਲਾਂ ਨਾਲੋਂ, ਕੀ ਨਵੇਂ ਅਪਡੇਟ ਆ ਤੇ ਕਿਉਂ ਲੈਣਾ ਚਾਹੀਦਾ ਆਪਾਂ ਨੂੰ ਇਹ?
ਤੇ ਸਭ ਗੱਲ ਐ, ਇੱਕ ਕੌੜਾ ਸੱਚ ਆ, ਅਸੀਂ ਬਹੁਤਾ ਤਾਂ ਚੇਂਜ ਕਰਦੀ ਨਹੀਂ ਸਾਡੀ ਕੰਪਨੀ, ਕਿਉਂਕਿ ਸਾਡੀ ਕੰਪਨੀ 'ਚ ਇੱਕ ਖਾਸੀਅਤ ਹੈ ਵੀ ਜਦ ਇਹ ਪ੍ਰੋਡਕਟ ਕੱਢਦੀ ਆ, ਉਹ ਪਹਿਲਾਂ ਹੀ ਇੰਨਾ ਸੋਧ ਕੇ ਕੱਢਦੀ ਹੈ ਵੀ ਹਰ ਸਾਲ ਕਸਟਮਰ ਨੂੰ ਇਹ ਨਾ ਹੋਵੇ ਵੀ ਜੇ ਹੁਣ ਅਸੀਂ ਕੁਛ ਚੇਂਜਿੰਗਾਂ ਕਰੀਆਂ ਇਹਦੇ 'ਚ ਪਿੱਛੇ ਨਾਲੋਂ, ਪਰ ਪਿੱਛੇ ਵਾਲਾ ਕਸਟਮਰ ਪਛਤਾਊਗਾ ਵੀ ਨਹੀਂ ਵੀ ਯਾਰ ਮੈਂ ਲੇਟ ਹੋ ਗਿਆ ਜਾਂ ਮੈਨੂੰ ਯਾਰ ਮਾੜੀ ਦੇਤੀ ਬਾਈ ਉਹਨਾਂ ਨੇ ਮਸ਼ੀਨ।
ਠੀਕ ਹੈ ਜੀ। ਜੀ ਜੀ ਜੀ, ਠੀਕ ਹੈ ਜੀ। ਜੀ, ਠੀਕ ਹੈ ਜੀ।
ਬਟ ਜਿੱਕਣ ਜਿੱਕਣ ਫਾਰਮਰ ਦੀ ਡਿਮਾਂਡ ਆ, ਉਹਨੂੰ ਬਹੁਤ ਸੋਚ ਸਮਝ ਕੇ ਅਸੀਂ ਚੇਂਜ ਕਰਦੇ ਹਾਂ।
ਠੀਕ ਹੈ ਜੀ।
ਜਿੱਕਣ ਹੁਣ ਐਤਕੀ ਗੇਅਰ ਹੈ ਜੀ ਜਿਹੜਾ ਸਾਡਾ ਪਹਿਲਾਂ ਦੂਜਾ ਹੁੰਦਾ ਸੀ, ਹੁਣ ਇਹ ਸਾਰਾ ਤੇਲ 'ਚ ਆ ਗਿਆ।
ਜੀ, ਪਹਿਲਾਂ ਕ੍ਰਾਸ ਆਉਂਦੇ ਸੀ ਇਹਨੂੰ।
ਹਾਂ, ਕ੍ਰੋਸ ਸੀ ਨਹੀਂ, ਕ੍ਰੋਸ ਨਹੀਂ ਸੀ, ਸੀਗਾ ਸਿੱਧਾ ਹੀ।
ਠੀਕ ਹੈ ਜੀ। ਠੀਕ ਹੈ ਜੀ।
ਬਟ ਗੱਲ ਇਹ ਵੀ ਜਿੱਕਣ ਜਿਹੜਾ ਪਹਿਲਾਂ ਗੇਅਰ ਆਉਂਦਾ ਸੀ ਵੀ ਉਹ ਹੁਣ ਇਹ ਸਾਰਾ ਤੇਲ ਦੇ ਵਿੱਚ ਆ ਗਿਆ, ਇਸ ਚੀਜ਼ ਦਾ ਰੋਗ ਚੱਕਿਆ ਗਿਆ ਜੀ ਇਹ।
ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਆਪਣਾ 7.5, 8 ਤੇ 8.5 ਫੁੱਟ ਕਟਰ ਚ ਆਪਾਂ ਮਸ਼ੀਨ ਦੇ ਦਾਂਗੇ, ਜਿਹਦੇ ਚ ਆਪਣਾ 57 ਇੰਚੀ, 60 ਇੰਚੀ ਤੇ 63 ਇੰਚੀ ਟਰੈਕਟਰ ਦੀ ਪਾਵਰ ਦੇ ਹਿਸਾਬ ਨਾਲ ਆਪਾਂ ਦੇ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕੋਈ ਵੀ ਆਪਸ਼ਨ ਹੈਗੀ ਆਪਣੇ ਕੋਲ।
ਰੇਟ ਸਾਡਾ ਬਹੁਤਾ ਫਰਕ ਨਹੀਂ ਹੈ
ਠੀਕ ਹੈ ਜੀ। ਉਹ ਬਾਕੀ ਗਾਹਾਂ ਦੱਸ ਦੇਣਾ ਜੀ ਆਪਾਂ ਪ੍ਰਾਈਜ਼। ਤੇ ਹੋਰ ਦੱਸੋ ਨਵੇਂ ਫੰਕਸ਼ਨ ਇਹ 'ਚ ਜੀ।
ਇਹਦੇ ਵਿੱਚ ਸਾਹਿਬ। ਇੱਕ ਆਪਣੇ ਬਾਡੀ ਹੈਵੀ ਕਰੀ ਗਈ ਹੈ ਇਹਦੀ, ਮਤਲਬ ਜਿੱਕਣ ਕਿਤੇ ਮਾੜੀ ਮੋਟੀ ਕੋਈ, ਤੁਹਾਨੂੰ ਪਤਾ ਅੱਜ ਕੱਲ੍ਹ ਵੱਟਾਂ ਬੜੀਆਂ ਟਪਾਉਂਦੇ ਆ, ਕੋਈ ਮਾੜੀ ਮੋਟੀ ਤੇੜ ਹੁੰਦੀ ਸੀ, ਬਾਡੀ ਆਪਾਂ ਨੇ ਹੈਵੀ ਕਰਤੀ।
ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਤੇ ਇੱਕ ਵੀਰਾ ਜੀ ਆਪਾਂ ਨੇ ਇਹਦੇ ਵਿੱਚ ਜਿਹੜੇ ਬਲੇਡ ਨੇ ਇਹ ਇਹਦੇ ਪਰ ਕਰਤੇ, ਮਤਲਬ ਬੁਸ਼ ਨਹੀਂ ਪੈਂਦਾ, ਇੱਕ ਨਟ ਪਾਉਂਗੇ ਤਾਂ ਦੋਨੋਂ ਖੁੱਲਣਗੇ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜਿੱਕਣ ਮਤਲਬ ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਆਪਣੀ ਆਦਤ ਨਹੀਂ ਕਿਸੇ ਨੂੰ ਕਹਿਣਾ।
ਠੀਕ ਹੈ ਜੀ। ਜੀ ਜੀ, ਬਿਲਕੁਲ।
ਹਾਂ, ਤੇ ਵੀ ਆਪਾਂ ਨੇ ਆਪਣੀ ਸੋਧ ਆ। ਇੱਕ ਇਹ ਆ ਗਈ, ਇੱਕ ਸਾਹਿਬ ਆਪਾਂ ਨੂੰ ਉੱਪਰ ਕੰਘੀ ਆ ਗਈ ਜਿਹੜੀ ਕਿ ਖੁੱਲ ਜਾਂਦੀ ਆ ਜਿੱਕਣ ਕੋਈ ਜ਼ਿਮੀਦਾਰ, ਹਾਂ, ਜਿੱਕਣ ਆਪਾਂ ਪਤਾ ਕੀ ਹੁੰਦਾ, ਹਾਂ ਸਾਹਿਬ ਕੀ ਹੁੰਦਾ, ਹਾਂ ਉਹ ਪੰਜ ਛੇ ਨਟ ਨੇ, ਉਹ ਇਸ ਕਰਕੇ ਹੁੰਦੀ ਹੈ ਜਿੱਕਣ ਆਪਣੇ ਸਟਾਰਟਿੰਗ ਤੇ ਮਤਲਬ ਵਿੱਚ ਨਾ, ਮਤਲਬ ਉਹ ਟਾਈਮ ਨਾੜ ਨਰਮ ਹੁੰਦਾ, ਜਦ ਅੱਧਾ ਕੁ ਸੀਜ਼ਨ ਲੰਘ ਜਾਂਦਾ ਦੇਖੋ ਫਿਰ ਤਾਂ ਸੁੱਕ ਜਾਂਦਾ ਨਾੜ।
ਠੀਕ ਹੈ ਜੀ, ਐਡਜਸਟੇਬਲ ਆ ਉਹ ਵੀ, ਫੋਲਡੇਬਲ ਆ। ਆਹ ਨਟ ਦਿੱਤੇ ਹੋਏ ਆ। ਠੀਕ ਹੈ ਜੀ। ਜੀ। ਬਿਲਕੁਲ ਜੀ।
ਅਗਲੇ ਨੂੰ ਲੱਗੇ ਵੀ ਸਾਡਾ ਯਾਰ ਬਹੁਤੀ ਰੀਣ ਹੁੰਦੀ ਹੈ ਜਾਂ ਗੱਲਬਾਤ ਹੈ, ਤਾਂ ਸਾਨੂੰ ਝਰਨਾ ਬਦਲਣ ਦੀ ਲੋੜ ਨਹੀਂ, ਤੁਸੀਂ ਆਪਣੇ ਚਾਰ ਨਾਟਾਂ ਉੱਪਰੋਂ ਖੋਲ ਕੇ ਕੰਗੀ ਕੱਢ ਵੀ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਆਪਾਂ ਟਾਇਰ ਦੂਜੇ ਪਾਸੇ ਆ ਤੇ ਬਾਕੀ ਸਾਡੀ ਜਿਹੜੀ ਕੰਪਨੀ ਆ ਸਭ ਪਾਊਡਰ ਕੋਟਿੰਗ ਆ ਸਾਰਾ।
ਬਿਲਕੁਲ ਜੀ।
ਬਾਅਦ ਤੁਸੀਂ ਦੇਖ ਸਕਦੇ ਹੋ ਨਟ ਨੇ ਸਭ ਬਾਅਦ ਪਹਿਲਾਂ ਪੇਂਟ ਹੁੰਦਾ ਤੇ ਫਿਰ ਫਿਟਿੰਗ ਹੁੰਦੀ ਆ।
ਜੀ। ਠੀਕ ਹੈ ਜੀ।
ਸੋ ਇਹ ਸਾਨੂੰ ਮਾਣ ਆ ਸਾਡੀ ਕੰਪਨੀ ਪਰ ਵੀ ਜੇ ਤੁਸੀਂ ਸਾਡਾ ਕੋਈ ਪਾਰਟ ਖਰਾਬ ਹੋ ਗਿਆ, ਸਾਤੋਂ ਲੈ ਕੇ ਜਾਂਦੇ, ਉਹਨੂੰ ਵੱਢ ਟੁੱਕ ਨਹੀਂ ਕਰਨੀ ਪਊਗੀ।
ਜੀ।
ਜਿੱਕਣਾ ਟਰੈਕਟਰ ਦਾ ਪਾਰਟ ਖੁੱਲ ਕੇ ਪਾਰਟ ਪੈਂਦਾ, ਬਿਨਾਂ ਹਥੌੜੀ ਤੋਂ ਪਊਗਾ।
ਜੀ।
ਆ ਸਾਰੇ ਜਿੰਨੇ ਵੀ ਕੂਲਰ ਸਿਸਟਮ ਕਰਤਾ, ਬੈਰਿੰਗ ਵੱਡੇ ਕਰਤੇ, ਤੇ ਇਹ ਚੀਜ਼ਾਂ ਸਾਰੀਆਂ ਇਹੋ ਜਿਹੇ ਹਿਸਾਬ ਨਾਲ ਲਾਈਆਂ ਵੀ ਬਲੀਵ ਨਹੀਂ ਹੋਊ ਤੁਹਾਨੂੰ ਵੀ ਸਿਸਟਮ ਜਿਹੜਾ ਬਣਾਇਆ।
ਜੀ। ਠੀਕ ਹੈ ਜੀ।
ਹੱਬ ਦੇਖ ਲਓ ਤੁਸੀਂ, ਬਾਕੀ ਕੰਪਨੀਆਂ ਨਾਲ ਮਿਲਾ ਕੇ ਦੇਖ ਲਿਓ, ਤੁਹਾਨੂੰ ਟਰੈਕਟਰ ਵਾਂਗ।
ਆ ਨਿੱਕੇ ਨਿੱਕੇ ਦੇਖੋ ਤੁਸੀਂ, ਇਹਦੇ ਪਰ ਵੀ ਲੈਂਡ ਫੋਰਸ ਦਾ ਆਪ ਦੀ ਬ੍ਰਾਂਡਿੰਗ ਹੋਈ ਹੋਈ ਆ ਜੀ। ਕੋਈ ਵੀ ਨਿੱਕਾ ਨਿੱਕਾ ਦੇਖੋ ਜਿਵੇਂ
ਹਾਂ ਹਾਂ ਬਿਲਕੁਲ। ਕੋਈ ਆਹ ਦੇਖੋ ਕਿਆ ਸੋਹਣਾ ਸਿਸਟਮ ਹੱਥ ਪੈਣ ਨੂੰ ਕੀਤਾ।
ਜੀ ਬਾਸਕਟ ਲਾਉਣ ਵਾਸਤੇ ਜੀ।
ਉਰੇ ਤੁਸੀਂ ਦੇਖੋ ਸਾਹਿਬ ਕਿੰਨੀ ਸਫਾਈ ਹੈ, ਮਤਲਬ ਜੇ ਤੁਸੀਂ ਹੋਰ ਦੇਖੋਗੇ ਬਹੁਤ ਤੁਹਾਨੂੰ ਮਤਲਬ ਈੜੇ ਬੜਿੰਗੇ ਜੇ ਮਿਲਣਗੇ, ਬਿਲਕੁਲ ਸਾਫ਼ ਕੰਮ ਸਿਸਟਮ ਹੋ ਜਾਊਗਾ।
ਨੀਟ ਐਂਡ ਜੀ ਜੀ ਜੀ। ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਸਟਿੱਪ ਨਾਲ ਹੀ ਆਉਂਦੀ ਹੈ ਸਾਹਿਬ, ਡਬਲ ਟੂਲ ਹੋ ਗਿਆ।
ਠੀਕ ਹੈ ਜੀ। ਜੀ।
ਤੇ ਪੱਖਿਆਂ ਦਾ ਸਾਡਾ ਜਿਹਨੂੰ ਇਹਨੂੰ ਡਾਂਡੀਆ ਕਹਿ ਦਿੰਦੇ ਨੇ, ਇਹ ਸਭ ਡਾਂਡੀਆ ਤੁਸੀਂ ਧਿਆਨ ਦੇ ਕੇ ਦੇਖੋ ਸਾਰਾ ਢਲਾਣ ਦਾ ਲੱਗਿਆ ਵਾ, ਹੈਵੀ।
ਠੀਕ ਹੈ ਜੀ। ਠੀਕ ਹੈ ਜੀ।
ਜੇਕਰ ਆਮ ਹੁੰਦਾ ਸੀ ਪਹਿਲਾਂ, ਅਸੀਂ ਵੀ ਦਿੱਤੇ ਆ ਵੀ ਉਹ ਪਾਈਪ ਬਣਾਤਾ, ਉਹਨੂੰ ਪੱਤੀਆਂ ਵੈਲਡਿੰਗ ਕਰਤੀਆਂ, ਕਦੇ ਪੱਤੀ ਟੁੱਟ ਗਈ, ਕਦੇ ਕੁਛ ਹੋ ਗਿਆ।
ਜੀ। ਜੀ।
ਤੇ ਸਭ ਦੂਜਾ ਫਰ ਦੀ ਮਟਾਈ ਦੇਖੋ ਤੁਸੀਂ।
ਬਹੁਤ ਵਧੀਆ ਜੀ।
ਹਾਂ, ਤੇ ਇੱਕ ਇਹਨਾਂ ਨੇ ਇਸ ਵਾਰ ਆਹ ਚੀਜ਼ ਸਾਰੀ ਓਪਨ ਕਰਤੀ ਸੂਟੇ ਲਈ।
ਮੈਂ ਉਹੀ ਕਵਰ ਕਰਦਾ ਜੀ। ਜਿਵੇਂ ਹੁਣ ਤੁਸੀਂ ਨਾਰਮਲ ਸਾਰੇ ਰੀਪਰ ਦੇਖਦੇ ਜੀ ਮਾਰਕੀਟ 'ਚ, ਆਹ ਚਾਦਰ ਸਿਰੇ ਤੱਕ ਹੁੰਦੀ ਆ, ਕਈਆਂ 'ਚ ਹੁੰਦੀ ਘੱਟ, ਬਟ ਜਿਹੜਾ ਵਿੱਚ ਸਿਸਟਮ ਆ ਇਹਦੇ ਸਭ ਤੋਂ ਅਲੱਗ ਆ। ਦੇਖੋ ਆਹ ਪੱਖੇ ਦਾ ਵੈਕਿਊਮ ਸੈਪਰੇਟ ਹੋਊਗਾ, ਦੂਜੇ ਪੱਖੇ ਦਾ ਸੈਪਰੇਟ ਹੋਊਗਾ, ਨਹੀਂ ਦੋਹੇ ਪੱਖੇ ਆਪਸ 'ਚ ਲੜੀ ਜਾਂਦੇ ਆ ਮਾਲ ਵਾਸਤੇ। ਠੀਕ ਹੈ ਜੀ। ਇਹਦੇ ਇੱਧਰ ਜਿਵੇਂ ਦਿੱਤੀ ਹੋਈ ਆਪਸ਼ਨ, ਐਵੇਂ ਹੀ ਇੱਧਰ ਆ ਦੇਖੋ ਚਾਦਰ ਸੈਪਰੇਟ ਆ। ਬਾਕੀ ਤੁਹਾਨੂੰ ਮੈਂ ਵਿੱਚ ਵੀ ਦਿਖਾਊਂਗਾ ਝਰਨਾ ਕਿੰਨੇ ਨੇੜੇ ਕਰਿਆ ਹੋਇਆ ਉਹਦਾ। ਹਾਂਜੀ,
ਇੱਕ ਸਾਹਿਬ ਮਤਲਬ ਕਹਿਣ ਨੂੰ ਇਹ ਨਹੀਂ ਵੀ ਸਾਡੇ ਹੁੱਕਾਂ ਲਾਤੀਆਂ, ਆਹ ਚੀਜ਼ ਤੁਹਾਨੂੰ ਕਿਸੇ ਤੇ ਨਹੀਂ ਮਿਲੂਗੀ, ਇਹ ਸਿਰਫ ਕਾਰ ਸਿਸਟਮ ਹੀ ਬਣਿਆ ਹੋਇਆ, ਬਸ ਇਹ ਕਰਕੇ ਛੱਡ ਦੋ।
ਗੱਡੀਆਂ ਵਾਂਗੂ। ਜੀ ਜੀ ਜੀ। ਵਾਹ ਜੀ, ਬਹੁਤ ਵਧੀਆ ਜੀ।
ਹਾਂ, ਕਿੱਡਾ ਮਤਲਬ ਆ ਲੈ ਲੱਗ ਗਿਆ ਜੀ ਢੱਕਣ, ਕੋਈ ਕਿਸੇ ਮਤਲਬ ਕਿਸੇ ਬੰਦੇ ਦੇ ਉਹ 'ਚ ਨਹੀਂ ਲੱਗਣਾ।
ਬਿਲਕੁਲ ਬਿਲਕੁਲ, ਬਹੁਤ ਵਧੀਆ। ਠੀਕ ਹੈ ਜੀ।
ਲਾਈਟਾਂ ਅੰਡਰਗਰਾਉਂਡ ਹੋ ਗਈਆਂ, ਸਭ ਸਿਸਟਮ ਚੱਕਤਾ।
ਠੀਕ ਹੈ ਜੀ। ਆਹ ਕਾਹਦੇ ਵਾਸਤੇ ਦਿੱਤਾ ਜੀ? ਤੇਲ ਕੁੱਪੀ ਵਾਸਤੇ, ਕਾਹਦੇ ਵਾਸਤੇ ਜੀ ਇਹ?
ਇਹ ਸਭ ਇਹ ਆਪਣੇ ਆ ਫਾਇਰ ਲਈ ਜਿਹੜਾ ਅੱਗ ਵਾਲਾ ਸਿਲੰਡਰ ਲਾਉਂਦੇ ਆਪਾਂ।
ਓਕੇ, ਸਿਲੰਡਰ ਵਾਸਤੇ। ਬਹੁਤ ਠੀਕ ਹੈ, ਬਹੁਤ ਵਧੀਆ ਜੀ।
ਹਾਂ, ਆਹ ਦੇਖੋ ਮਤਲਬ ਤੁਹਾਨੂੰ ਮਤਲਬ ਵਾਕਈ ਚ ਕਿਸੇ ਤੁਹਾਨੂੰ ਮਾਣ ਮਹਿਸੂਸ ਹੋਊਗਾ ਵੀ ਦਾਣੇ ਢੇਰੀ ਕਰਤੇ।
ਵਾਹ ਜੀ, ਬਹੁਤ ਵਧੀਆ ਜੀ।
ਆ ਤੁਹਾਡੇ ਸਾਹਮਣੇ ਕੋਈ ਫੰਡਾ ਮੁੱਕ ਗਿਆ, ਇੱਥੇ ਕਰ ਦੇਣਾ।
ਜੀ ਜੀ ਜੀ।
ਲੈ ਦੱਸੋ, ਕੋਈ ਉਰੇ ਸੁਰਾਖ ਨਹੀਂ, ਲੌਕ ਸਿਸਟਮ ਹੈ ਆਪ ਦਾ ਸਾਰਾ ਬਾਈ ਨੇਮ।
ਜੀ। ਠੀਕ ਹੈ ਜੀ।
ਜਿਹੜੀ ਤੁਸੀਂ ਗੱਲ ਲੈਂਡ ਫੋਰਸ ਦੀ ਕਰਕੇ ਹਟੇ ਹੋ, ਕਿਉਂਕਿ ਸਾਡੀ ਕੰਪਨੀ ਨਾ ਬਹੁਤ ਚੀਜ਼ ਨੂੰ ਥੋੜਾ ਜਿਹਾ ਟਾਈਮ ਲਾ ਦਿੰਦੀ ਆ, ਪਰ ਪੂਰਾ ਮਾਣ ਤਾਣ ਨਾਲ ਕਰਦੀ ਆ।
ਠੀਕ, R&D ਬਹੁਤ ਵਧੀਆ ਜੀ।
ਡਬਲ ਟੂਲ ਦੇਣੇ ਆ ਸਾਹਿਬ ਇਹਨਾਂ ਨੇ, ਵੱਡੇ ਟਾਇਰ ਹੋ ਗਏ, ਤਿੰਨ ਸਾਈਜ਼ਾਂ ਦੇ ਵਿੱਚ ਹੋ ਗਿਆ।
ਠੀਕ ਹੈ ਜੀ।
ਰੇਟ ਤਾਂ ਮਤਲਬ ਤੁਸੀਂ ਜਾਣ ਕੇ ਤੁਹਾਨੂੰ ਯਕੀਨ ਮੰਨੋਗੇ ਵੀ ਜੋ ਅਸੀਂ ਰੇਟ ਨੂੰ ਦਿੰਨੇ ਆ ਅਗਲੇ ਨੂੰ ਉਰੇ।
ਜੀ।
ਤੇ ਸਰਵਿਸ ਸਾਹਿਬ ਸਾਡੀ ਫਾਸਟ ਆ। ਤੇ ਹੁਣ ਸਾਡੀ ਕੰਪਨੀ ਦੀ ਇੱਕ ਹੋਰ ਵੀ ਸਹੂਲਤ ਆ, ਜਦੋਂ ਬੰਦੇ ਦਾ ਸੀਜ਼ਨ ਖਤਮ ਹੋ ਗਿਆ, ਉਹਨੇ ਸਾਤੋਂ ਬਲੇਟ ਬਦਲਾਉਣੇ ਹੋਣ, ਕੋਈ ਦਿੱਕਤ ਹੋਵੇ, ਉਹ ਆਪਾਂ ਫ੍ਰੀ ਕਰਕੇ ਦੇਵਾਂਗੇ।
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਦੇਖੋ, ਬਲੇਟ ਜੋ ਕਿਸੇ ਦਾ ਨਵਾਂ ਪਾਰਟ ਪਊਗਾ ਉਹ ਅਗਲੇ ਦਾ ਹੋਊਗਾ, ਪਰ ਕੰਪਨੀ ਦੇ ਬੰਦੇ ਨਾ ਕਿ ਮੈਂ, ਸਾਡੀ ਕੰਪਨੀ ਕਹਿੰਦੀ ਆ ਵੀ ਜਿਹੜਾ ਜੋ ਪ੍ਰੋਡਕਟ ਵੇਚਿਆ, ਅਗਰ ਉਹ ਕਿਸੇ ਨੂੰ ਕੋਈ ਦਿੱਕਤ ਆ ਗਈ, ਕੋਈ ਬੈਰਿੰਗ 'ਚ ਹੈ, ਕੋਈ ਬੰਦੇ ਨੇ ਚੈੱਕ ਕਰਾਉਣਾ ਹੈ, ਬਲੇਟ ਬਦਲਵਾਉਣੇ ਨੇ, ਜਾਣੀ ਫੁੱਲ ਸਰਵਿਸ ਹੈ ਜਿਹੜੀ ਕੰਪਨੀ ਵੱਲੋਂ ਸਾਡੀ ਦੁਕਾਨ ਤੇ ਹੋ ਜਾਊਗੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ।
ਕੋਈ ਮੈਨੂਫੈਕਚਰਿੰਗ ਪ੍ਰੋਬਲਮ ਉਹ ਵੀ ਹੱਲ ਕਰੀ ਜਾਊਗੀ।
ਠੀਕ ਹੈ, ਠੀਕ ਹੈ।
ਹਾਂ, ਇਹ
ਪ੍ਰੋਡਕਟ ਦੀ ਲਊਗੀ ਕੋਸਟ, ਸਰਵਿਸ ਕੋਸਟ ਬਿਲਕੁਲ ਫ੍ਰੀ ਆ ਉਹ।
ਹਾਂ ਚਲੋ ਜਿੱਦਾਂ ਹੁਣ ਸੀਜ਼ਨ ਲੱਗ ਗਿਆ ਜੀ, ਆਪਾਂ ਕਹਿੰਦੇ ਬਲੇਟ ਘਸ ਗਏ, ਅਗਰ ਕਿਸੇ ਨੇ ਬਦਲਵਾਉਣੇ ਨੇ, ਸਾਈਡ ਚੇਂਜ ਕਰਾਉਣੀ, ਉਹ ਵੀ ਕੰਪਨੀ ਕਰ ਦਊ।
ਜੀ। ਅੱਛਾ, ਫ੍ਰੀ ਹੋਣਗੇ ਜੀ ਉਹ?
ਹਾਂ, ਫ੍ਰੀ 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 ਸਾਹਿਬ।
ਬਿਲਕੁਲ ਬਿਲਕੁਲ। ਉਹ ਜਿਵੇਂ ਹੁਣ ਦੇਖਦੇ ਆਪਾਂ 2000 ਰੁਪਏ ਲੈਂਦੇ ਆ ਜੀ ਚੇਂਜ ਕਰਨ ਦਾ, ਉਹ ਤੁਹਾਡੇ ਫ੍ਰੀ ਹੋਣਗੇ ਬਿਲਕੁਲ।
ਹਾਂ ਹਾਂਜੀ ਹਾਂ, ਹਾਂਜੀ ਹਾਂ, ਹਾਂ। ਬਾਕੀ ਕੋਈ ਹੋਰ ਚੀਜ਼ ਬੰਦੇ ਦੀ ਕੋਈ ਮੈਨੀ ਪ੍ਰੋਬਲਮ ਹੈ, ਕਿਸੇ ਨੂੰ ਸੀਜ਼ਨ 'ਚ ਮੰਨ ਲਓ ਕੋਈ ਸਾਰਾ ਸੀਜ਼ਨ ਲਾਤਾ ਕਿਸੇ ਜ਼ਿਮੀਂਦਾਰ ਨੇ, ਸਾਨੂੰ ਕੰਪਲੇਂਟ ਨਹੀਂ ਕਰੀ, ਉਹ ਸਾਨੂੰ ਲਾਸਟ 'ਚ ਆ ਕੇ ਕਹਿ ਦੇਵੇ ਵੀ ਬਾਈ ਮੈਨੂੰ ਐਸ ਚੀਜ਼ 'ਚ ਦਿੱਕਤ ਰਹੀ ਆ, ਉਹਦਾ ਮਸਲਾ ਹੱਲ ਕਰਕੇ ਦੇਵਾਂਗੇ ਗਰੰਟੀ ਨਾਲ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਕੰਪਨੀ ਦੀ ਟੀਮ ਆਊਗੀ, ਨਾ ਕਿ ਕਾਲੀਬਾਜੀ ਨਹੀਂ ਵੀ ਅਣਜਾਣ ਬੰਦੇ ਆ ਗਏ।
ਠੀਕ ਹੈ ਜੀ। ਜੀ।
ਕੰਪਨੀ ਵੱਲੋਂ ਸਾਹਿਬ ਇਹ ਕਰਿਆ ਜਾਊਗਾ। ਤੇ ਬਾਕੀ ਲੈਂਡ ਫੋਰਸ ਦੀ ਕੁਆਲਿਟੀ ਬਾਰੇ ਤਾਂ ਅਸੀਂ ਮਤਲਬ ਸਾਡੇ ਕੋਲ ਸ਼ਬਦ ਹੀ ਨਹੀਂ, ਜੋ ਮਤਲਬ ਸਾਡੇ ਸਰਦਾਰ ਆ ਜਿਹੜੇ ਉਹ R&D ਪਰ ਜਾਂ ਕਿਸੇ ਚੀਜ਼ ਪਰ ਜ਼ੋਰ ਲਾਉਂਦੇ ਨੇ, ਜਿੰਨਾ ਲਾ ਕੇ ਕੱਢਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਬਾਕੀ ਸਾਹਿਬ ਤੁਸੀਂ ਰੀਸੇਲ ਹੈ, ਉਹਦੇ ਵਾਂਗ ਸਵਰਾਜ ਟਰੈਕਟਰ ਵਾਂਗ 2000 ਵੱਧ ਘੱਟ ਜਿਹਨੂੰ ਮਰਜ਼ੀ ਦੇ ਦਿਓ, ਅਗਲਾ ਕਹਿੰਦਾ ਲੈ ਲਾਂਗੇ।
ਜੀ। ਜੀ। ਠੀਕ ਹੈ ਜੀ।
ਇਹ ਨਹੀਂ ਵੀ ਸਾਡੀ ਮਸ਼ੀਨ ਮਤਲਬ ਕਿਲੋਆਂ 'ਚ ਨਹੀਂ ਜਾਂਦੀ।
ਜੇ ਕਿਸੇ ਨੇ ਪੁਰਾਣੀ ਮਸ਼ੀਨ ਵਿੱਚ ਕਟਾਉਣੀ ਹੈ ਜੀ, ਲੋਨ ਦੀ ਸੁਵਿਧਾ, ਸਬਸਿਡੀ ਤਾਂ ਨਹੀਂ ਅਜੇ ਹੈ ਇਹਨਾਂ ਪਰ ਜੀ?
ਹਾਂ, ਫਿਰ ਕੱਟ ਲਾਂਗੇ ਸਾਹਿਬ, ਸੋ ਸਾਰਾ ਕੁਝ ਮਿਲੂਗਾ। ਨਹੀਂ ਸਾਹਿਬ, ਸਾਡੇ ਵੱਲੋਂ ਪਾਸ ਆ ਜੇ ਅੱਜ।
ਠੀਕ ਹੈ, ਸਬਸਿਡੀ ਪਾਸ ਆ।
ਹਾਂ ਦੇਖੋ, ਲੈਂਡ ਫੋਰਸ ਦਾ ਤਕਰੀਬਨ 99% ਪ੍ਰੋਡਕਟ ਪਹਿਲਾਂ ਸਬਸਿਡੀ ਪਾਸ ਹੁੰਦਾ, ਫਿਰ ਅਸੀਂ ਵੇਚਦੇ ਹਾਂ।
ਪੰਚਿੰਗ ਹੋਏ ਹੋਏ ਇਹਦੇ ਪਰ ਕੋਡ?
ਹਾਂਜੀ ਬਿਲਕੁਲ ਸਾਹਿਬ।
ਠੀਕ ਹੈ, ਬਹੁਤ ਵਧੀਆ ਜੀ।
ਹਾਂ, ਤੇ ਪੋਰਟਲ ਤੇ ਬੋਲਦੀ ਹੈ, ਜੇ ਅੱਜ ਸਬਸਿਡੀ ਆ ਜਾਵੇ, ਅਸੀਂ ਅੱਜ ਹੀ ਬਿੱਲ ਕੱਟਾਂਗੇ, ਅੱਜ ਹੀ ਬੰਦੇ ਦਾ ਚੜੂ।
ਠੀਕ ਹੈ ਜੀ।
ਹਾਂ, ਸਾਨੂੰ ਪੋਰਟਲ ਤੇ ਜੋ ਵੀ ਚੀਜ਼ਾਂ ਸਾਰੀਆਂ ਪੋਰਟਲ ਤੇ ਹੋ ਕੇ ਆਉਂਦੀਆਂ ਨੇ।
RPM setting ਦੇ ਪੁਲੀਆਂ ਤੋਂ ਹੁੰਦੀ ਹੈ ਜਾਂ ਗੇਅਰ ਬਾਕਸ ਤੋਂ?
ਪੁਲੀਆਂ ਤੋਂ ਸਾਹਿਬ, ਇਹਦੇ ਪੁਲੀ ਪਾ ਕੇ ਦਿੰਨੇ ਆਪਾਂ
ਪੁਲੀਆਂ ਤੋਂ ਉਹ ਕਰਕੇ ਦਊਂਗੇ। ਅਗਰ ਫਿਊਚਰ 'ਚ ਕਿਸੇ ਨੂੰ ਮਤਲਬ ਫੀਲਡ 'ਚ ਦਿੱਕਤ ਆਉਂਦੀ ਆ, ਉਹ ਤੁਸੀਂ ਜਾਓਗੇ ਤੁਸੀਂ, ਤੁਹਾਡੀ ਰਿਸਪੌਂਸੀਬਿਲਟੀ ਹੋਊਗੀ ਜੀ ਪੂਰੀ?
ਸਰਵਿਸ ਖੇਤ ਦੇ ਵਿੱਚ। ਬਿਲਕੁਲ ਸਾਹਿਬ। ਦੇਖੋ, ਜਿੱਦਣ ਕਿਸੇ ਜ਼ਿਮੀਂਦਾਰ ਨੂੰ, ਵੈਸੇ ਅਸੀਂ ਅਗਲੇ ਨੂੰ ਪੁੱਛ ਕੇ ਦਿੰਦੇ ਆ ਵੀ ਕਿਹੜੇ ਟਰੈਕਟਰ ਨਾਲ ਚਲਾਉਣੇ ਆ, ਇੱਕ ਗੱਲ ਅਸੀਂ ਪੁੱਛਣੀ ਅਗਲੇ ਨੂੰ, ਉਹ ਦੇ ਦੇਣਾ।
ਜੀ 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 ਜੀ।
ਇਨ ਫਿਊਚਰ ਫੇਰ ਵੀ ਕੋਈ ਚੱਕਰ ਜਾਂ ਤੂੜੀ ਮੋਟੀ ਪਤਲੀ ਆ, ਹਾਂ, ਉਹ ਜਿੱਦਣ ਚਲਾਉਣਾ ਪਹਿਲੇ 5-7 ਦਿਨਾਂ 'ਚ ਪਤਾ ਲੱਗ ਜਾਂਦਾ।
ਜੀ। ਠੀਕ ਹੈ।
ਪਹਿਲੇ ਦਿਨ ਤਾਂ ਨਰਮ ਤੂੜੀ ਹੁੰਦੀ ਹੈ, ਪਤਾ ਨਹੀਂ ਲੱਗਦਾ।
ਬਿਲਕੁਲ ਜੀ, ਬਿਲਕੁਲ ਜੀ।
2-3 ਦਿਨਾਂ ਦੇ ਵਿੱਚ ਅਗਰ ਫਾਰਮਰ ਕਹਿੰਦਾ ਵੀ ਤੂੜੀ ਮੋਟੀ ਪਤਲੀ ਆ, ਟਰੈਕਟਰ ਰੇਸ ਵੱਧ ਘੱਟ ਕਰਦਾ, ਉਹ ਜਾ ਕੇ ਖੇਤ ਦੇ ਵਿੱਚ ਦੋਨੋਂ ਚੀਜ਼ਾਂ ਅਸੀਂ ਫ੍ਰੀ ਆਫ ਕਾਸਟ ਬਦਲ ਕੇ ਆਵਾਂਗੇ, ਜਾਲ ਵੀ ਤੇ ਮਤਲਬ ਆਪਣੀਆਂ ਪੁਲੀਆਂ ਵੀ।
ਜੀ। ਜੀ। ਠੀਕ ਹੈ ਜੀ।
ਹਾਂਜੀ, ਉਹ ਆਪਣੇ ਫ੍ਰੀ ਆਫ ਕਾਸਟ ਜਾਊਗੀ ਕੰਪਨੀ। ਬਾਕੀ ਸਰਵਿਸ ਤਾਂ ਸਾਰਾ ਸੀਜ਼ਨ ਅਸੀਂ ਬੈਠੇ ਹੀ ਹਾਂ ਜੀ।
ਠੀਕ ਹੈ। ਜਿਹੜੀ ਮੈਂ ਹੁਣ ਜ਼ਿਆਦਾਤਰ ਵੀਡੀਓ ਪਾਉਂਦਾ ਜੀ, ਆਪਾਂ ਇਹੀ ਪਾਉਂਦੇ ਆ, ਲੋਕ ਵੇਚਣ ਤੋਂ ਪਹਿਲਾਂ ਕੋਈ ਵੀ ਡੀਲਰ ਹੋਵੇ ਗੱਲ ਹੋਰ ਹੁੰਦੀ ਹੈ, ਠੀਕ ਆ, ਲੈਣ ਤੋਂ ਬਾਅਦ ਗੱਲ ਹੋਰ ਹੁੰਦੀ ਵੀ ਕੰਪਨੀ ਆ ਕੇ ਸੁਣਵਾਈ ਕਰੂਗੀ।
ਹੂੰ
ਬਟ ਆਪਾਂ ਮੈਂ ਪਹਿਲਾਂ ਵੀ ਕਹਿਣਾ ਵੀ ਆਪਣੇ ਚੈਨਲ ਤੇ ਤੁਹਾਨੂੰ ਸਰਵਿਸ ਕੋਈ ਵੀ ਪ੍ਰੋਬਲਮ ਆਉਂਦੀ ਆਪਾਂ ਨਾਲ ਖੜ੍ਹੇ ਆ। ਤੁਹਾਡੀ ਕੰਪਨੀ ਗਾਹਾਂ ਸੁਣਵਾਈ ਕਰਦੀ ਆ?
ਸਾਹਿਬ ਸਾਡੀ ਤੁਸੀਂ ਕੰਪਨੀ ਨੂੰ ਛੱਡ ਦਿਓ, ਪਹਿਲਾਂ ਤਾਂ ਮੇਰੀ ਡੀਲ ਪਰ ਆ ਜਾਓ।
ਬਿਲਕੁਲ ਠੀਕ ਹੈ ਜੀ।
ਤੁਸੀਂ ਸਾਹਿਬ ਮੇਰੇ ਤੋਂ ਫਾਰਮਰ ਮੰਨ ਲਓ ਲੈ ਗਿਆ, ਬੈਰਿੰਗ ਟੁੱਟ ਗਿਆ, ਸ਼ਾਮ ਦਾ ਟਾਈਮ ਹੈ ਜਾਂ ਦੁਪਹਿਰੇ ਦਾ ਟਾਈਮ ਹੈ।
ਠੀਕ ਹੈ ਜੀ।
ਦੇਖੋ ਇੱਕ ਕੌੜਾ ਸੱਚ ਮੈਂ ਕਹਿੰਦਾ ਵੀ ਅਗਰ ਤੁਸੀਂ ਕਹਿ ਦੋਗੇ ਵੀ ਧਨੋਆ ਸਾਹਿਬ ਬੈਰਿੰਗ ਟੁੱਟ ਗਿਆ ਬੰਦੇ ਭੇਜੋ, ਦੇਖੋ ਬੰਦੇ ਆਉਣ ਲਈ 2-4 ਘੰਟੇ ਲੱਗ ਜਾਂਦੇ ਆ।
ਜੀ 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 ਜੀ।
ਪਰ ਮੈਂ ਕੀ ਕਹਿਣਾ ਹੁੰਦਾ ਵੀ ਵੀਰ ਜੀ ਤੁਸੀਂ ਬੈਰਿੰਗ ਭੰਨ ਕੇ ਨਵਾਂ ਪਵਾ ਲਓ, ਮਿਸਤਰੀ ਤੇ ਲੈ ਜਾਓ, ਮਿਸਤਰੀ ਦੇ ਪੈਸੇ, ਬੈਰਿੰਗ ਦੇ ਪੈਸੇ, ਵੀ ਤੁਸੀਂ ਇਹ ਪਵਾ ਲਓ, ਮੈਨੂੰ ਰਸੀਦ ਦੇ ਦਿਓ, ਟੁੱਟਿਆ ਸਮਾਨ ਦੇ ਦਿਓ, ਮੈਂ ਆਪੇ ਕੰਪਨੀ 'ਚ ਬਦਲਾਵਾਂ ਨਾ ਬਦਲਾਵਾਂ, ਪਰ ਤੁਹਾਡਾ ਕੰਮ ਨਹੀਂ ਖੜੂਗਾ।
ਹੂੰ, ਠੀਕ ਹੈ, ਬਹੁਤ ਵਧੀਆ ਜੀ। ਹੂੰ ਹੂੰ, ਬਹੁਤ ਵਧੀਆ ਜੀ।
ਦੇਖੋ ਸਭ ਤੋਂ ਵੱਡੀ ਗੱਲ ਆ ਵੀ ਜਦ ਅਸੀਂ ਜ਼ਿਮੀਂਦਾਰ ਤੋਂ ਪੈਸੇ ਕਮਾਏ ਆ, ਅਗਰ ਇੱਕ ਬੈਰਿੰਗ ਦੇ ਵਿੱਚ ਮੰਨ ਲਓ ਮੈਨੂੰ ਕੰਪਨੀ ਮੇਰੀ, ਮੈਂ ਕਰਦਾ ਇਹ ਚੀਜ਼ਾਂ, ਹੋਰ ਤਾਂ ਮੈਨੂੰ ਪਤਾ ਨਹੀਂ, ਮੰਨ ਲਓ ਇੱਕ ਬੈਰਿੰਗ ਮੈਨੂੰ ਕੰਪਨੀ ਨਹੀਂ ਵੀ ਬਦਲੂਗੀ ਤਾਂ ਮੈਨੂੰ ਕੀ ਆ, ਮੇਰਾ ਕਸਟਮਰ ਤਾਂ ਜੁੜਿਆ ਰਹਿ ਗਿਆ ਨਾ।
ਇਹਦੇ ਉੱਪਰ ਤਾਂ ਕੁਛ ਹੈ ਨਹੀਂ ਜੀ ਹੁਣ। ਜੀ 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 ਜੀ,
ਜੇ ਮੇਰੀ ਡੀਲ ਵਧੀਆ ਆਊਗੀ ਤਾਂ ਮੇਰੇ ਕੋਲ ਕਸਟਮਰ ਆਊਗਾ ਵੀਰ ਜੀ।
ਬਹੁਤ ਵਧੀਆ
ਜੇ ਮੈਂ ਹੀ ਕਿਸੇ ਦਾ ਫੋਨ ਨਹੀਂ ਚੱਕੂਗਾ ਰਾਤ ਨੂੰ, ਐਤਵਾਰ ਨੂੰ, ਤਾਂ ਮੈਂ ਇੱਕ ਮੰਨ ਲਓ ਇੱਕ ਤੁਹਾਨੂੰ ਇੱਕ ਰੀਪਰ ਵੇਚ ਕੇ ਮੇਰੀ ਦੁਕਾਨ ਨਹੀਂ ਨਾ ਚੱਲਣੀ।
ਜੀ। ਜੀ,
ਮੈਂ ਤਾਂ ਵੀਰ ਜੀ ਹਰੇਕ ਸਾਲ ਤੁਹਾਨੂੰ ਕੁਝ ਨਾ ਕੁਝ ਦੇਣਾ, ਉਹਦੇ ਲਈ ਮੈਂ ਮਤਲਬ ਮੇਰੀ ਆਪ ਦੀ ਆਦਤ ਆ ਵੀ ਕੋਈ ਨਹੀਂ, ਮੇਰੇ 10 ਰੁਪਈਏ ਲੱਗਦੇ ਆ ਲੱਗ ਜਾਣ, ਮੇਰਾ ਫਾਰਮ ਪਰ ਕੰਪਨੀ ਆਊਗੀ।
ਬਿਲਕੁਲ ਜੀ, ਬਿਲਕੁਲ ਜੀ। ਜੀ ਜੀ,
ਦੇਖੋ ਲਾਈਟ ਤਾਂ ਹੈ ਹੀ ਨਹੀਂ ਵੀ ਉਰੇ ਤੇ ਛੱਡੀ ਤੁਹਾਡੇ ਪਹੁੰਚ ਗਈ।
ਬਿਲਕੁਲ ਜੀ, ਬਿਲਕੁਲ
ਹਾਂ, ਪਰ ਅਸੀਂ ਕਹਿੰਦੇ ਵੀਰ ਤੂੰ ਨੁਕਸਾਨ ਨਾ ਕਰ, ਮਿਸਤਰੀ ਤੋਂ ਕੰਮ ਕਰਾ ਲੈ, ਮੇਰੇ ਬੰਦੇ ਸ਼ਾਮ ਸਵੇਰ ਤੇਰੇ ਕੋਲ ਆਉਣਗੇ, ਸਾਰਾ ਸੈੱਟ ਕਰਕੇ ਜਾਣਗੇ, ਪਰ ਤੂੰ ਕੰਮ ਨਾ ਰੋਕ।
ਜੀ। ਜੀ, ਬਹੁਤ ਵਧੀਆ ਜੀ।
ਇਹ ਮੇਰੀ ਸੋਚ ਆ। ਅਰੇ ਮੈਂ ਤੁਹਾਨੂੰ ਤੁਹਾਡੇ ਨੈੱਟ ਥਰੂ ਵੀ ਕਹਿਣਾ, ਮੈਨੂੰ ਕੋਈ ਵੀ ਫਾਰਮਰ ਤੁਹਾਡੇ ਸਾਹਮਣੇ ਕੋਈ ਮੈਸੇਜ ਵੀ ਕਰ ਦੇਵੇ ਵੀ ਧਨੋਏ ਨੇ ਯਾਰ ਸਾਨੂੰ ਆਹ ਚੀਜ਼ ਕਹਿ ਕੇ ਸਾਨੂੰ ਦਿੱਤੀ ਨਹੀਂ, ਮੈਂ ਤਾਂ ਵੀ ਤੁਹਾਡਾ ਜ਼ਿੰਮੇਵਾਰ ਰਹੂੰਗਾ।
ਠੀਕ ਹੈ ਜੀ। ਉਹ ਤਾਂ ਤੁਹਾਡੇ ਰਿਵਿਊ ਸਭ ਜਾਣਦੇ ਆ ਜੀ।
ਹੋਰ ਦੱਸੋ, ਇਹ ਮਾਣ ਨਾ ਕਰਦੇ ਆ ਸਭ ਆਪਾਂ ਗੱਲ।
ਨਹੀਂ ਨਹੀਂ, ਉਹ ਤਾਂ ਸਭ ਜਾਣਦੇ ਆ ਜੀ। ਤੁਹਾਡੀ ਜ਼ਿੰਮੇਵਾਰੀ ਅਸੀਂ ਆਪ ਚੱਕਦੇ, ਸਾਡਾ ਚੈਨਲ ਵੀ ਚੱਕਦਾ।
ਹਾਂ ਹਾਂ, ਅਸੀਂ ਹਾਂ, ਮੈਂ ਜਾਣੀ ਕੰਪਨੀ ਨੂੰ ਵੀ ਪਿੱਛੇ ਕਰ ਦਿੰਦਾ ਕਈ ਵਾਰ ਤਾਂ ਮੇਰਾ ਰੌਲਾ ਹੋ ਜਾਂਦਾ ਕੰਪਨੀ 'ਚ, ਪਰ ਮੈਂ ਨਹੀਂ।
ਨਹੀਂ, ਆਪਾਂ ਵੀਡੀਓ ਜੀ ਉਹਨਾਂ ਦੀ ਅਪਲੋਡ ਕਰਦੇ ਆ ਜਿਨ੍ਹਾਂ ਨੂੰ ਆਪਾਂ ਨੂੰ ਪੂਰਾ ਵਿਸ਼ਵਾਸ ਹੋਵੇ।
ਹਾਂ ਹਾਂ
ਰੋੜੇ ਟਰੇ ਬਾਰੇ ਦੱਸੋ ਜੀ।
ਹਾਂ,
ਨਾਰਮਲ ਤਾਂ ਖੁੱਲਦੀ ਨਹੀਂ ਕਈਆਂ ਦੀ, ਇਹਦਾ ਸਿਸਟਮ ਕਿਵੇਂ ਆ?
ਇਹਦਾ ਸਾਹਿਬ ਸੈਂਸਰ ਲੱਗਿਆ ਹੋਇਆ, ਇਹਦਾ ਰੋੜਾ ਜਦ ਵੱਜਣਾ ਇਹਨੇ ਉਹੀ ਖੁੱਲਣਾ।
ਠੀਕ ਹੈ ਜੀ। ਓਕੇ ਜੀ।
ਪਰ ਤੁਸੀਂ ਹੁਣ ਮੈਂ ਚਲਾ ਰਿਹਾ, ਤੁਸੀਂ ਦੇਖ ਰਹੇ ਹੋ ਆ ਤੁਹਾਡੇ ਸਾਹਮਣੇ ਵੀ ਬੜਾ ਈਜ਼ੀ ਆ।
ਜੀ, ਬਹੁਤ ਬਹੁਤ ਵਧੀਆ। ਬਹੁਤ।
ਫਿਰ ਇਹਦੇ ਵਿੱਚ ਸਾਹਿਬ ਇੱਕ ਹੋਰ ਚੀਜ਼ ਦਿਖਾ ਦੇਵਾਂ, ਇਹਦੇ ਕਈਆਂ ਦੇ ਸਰੀਏ ਹੀ ਹੁੰਦੇ ਆ, ਮਾਲ ਗਿਰੀ ਜਾਂਦਾ, ਕਈਆਂ ਦੀ ਬੰਦ ਹੁੰਦੀ ਹੈ। ਇਹ ਇਸ ਹਿਸਾਬ ਨਾਲ ਬਣਾਈ ਗਈ ਹੈ।
ਓਕੇ, CNC cutting.
ਹਾਂ, ਵੀ ਇੰਨੀ ਕੁ ਕਟਿੰਗ ਕਰੀ ਹੈ ਵੀ ਮਿੱਟੀ ਜਾਂ ਬਰੀਕ ਰੋੜੀ, ਜਿਹਕੋ ਮਿੱਟੀ ਵੀ ਜਾਨਵਰਾਂ ਲਈ ਬਹੁਤ ਧਿਆਨ ਰੱਖਿਆ ਜਾਂਦਾ ਵੀ ਮਿੱਟੀ ਨਿਕਲ ਜਾਂਦੀ ਹੈ।
ਜੀ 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 ਜੀ, ਠੀਕ ਹੈ ਜੀ। ਜੀ,
ਔਰ ਜਿਹੜੀ ਇਹਦੀ ਦਾਣੇ ਦੀ ਕੁਆਲਿਟੀ ਹੈ, ਜਿਹੜਾ ਇਹਦਾ ਮਾਲ ਹੈ ਉਹ ਤੁਸੀਂ ਵਿੱਚ ਦੇਖ ਹੀ ਲੈਣਾ ਸਾਹਿਬ, ਉਹ ਜਾ ਕੇ ਝਰਨੇ ਪਰ ਗਿਰਦਾ, ਦਾਣਾ ਸਾਫ਼ ਨਿਕਲਦਾ, ਉੱਥੋਂ ਹੀ ਪੱਖਾ ਝਰਨੇ ਤੋਂ ਹੀ ਮਾਲ ਚੱਕਦਾ।
ਠੀਕ ਹੈ ਜੀ। ਠੀਕ ਹੈ ਜੀ। ਉਹ ਮੈਂ ਤੁਹਾਨੂੰ ਦਿਖਾਉਣਾ ਜੀ। ਮੈਂ ਜਿਵੇਂ ਤੁਹਾਨੂੰ ਗੱਲ ਕਰਦਾ ਹੁੰਦਾ ਆਪਣੀਆਂ ਰਿਪੇਅਰ ਵਾਲੀ ਵੀਡੀਓ 'ਚ ਵੀ, ਵੀ ਆਪਣੀ ਮਸ਼ੀਨ ਦੇ ਜਿਹੜਾ ਆਹ ਸਿਸਟਮ ਦੇਖੋ, ਪੱਖਿਆਂ ਦੇ ਕਿੰਨਾ ਜ਼ਿਆਦਾ ਨੇੜੇ ਆਹ ਜਿਹੜਾ ਦਾਣੇ ਵਾਲੀ ਟਰੇ ਚੱਲਦੀ ਆਪਣੀ, ਝਰਨਾ ਦੇਖੋ, ਆਹ ਜਾਲ 'ਚੋਂ ਤੂੜੀ ਗਿਰੀ, ਨਾਲ ਦੀ ਨਾਲ ਪੱਖਿਆਂ ਨੇ ਚੱਕ ਲੈਣੀ।
ਹਾਂ ਹਾਂਜੀ,
ਨਹੀਂ ਉਰੇ ਨਾ ਦੇਖਿਓ ਸ਼ੀਟ ਲੱਗੀ ਵੀ ਹੁੰਦੀ ਆ ਸਾਫ਼, ਉਹ ਵੈਕਿਊਮ ਨਹੀਂ ਪੂਰਾ ਮਿਲਦਾ ਤੂੜੀ ਨੂੰ। ਠੀਕ ਆ, ਉਹਦੇ ਕਰਕੇ ਰਾਤ ਨੂੰ ਆਪਣੇ ਜਿਹੜੀ ਮਸ਼ੀਨਾਂ ਦੇਖਿਓ ਹੋਊਗੀ ਚਾਦਰ ਛੇਤੀ ਬੰਦ ਹੋ ਜਾਣੀ ਆ। ਆਹ ਬਿਲਕੁਲ ਇਹ ਨੇੜੇ ਆ, ਪਿੱਛੇ ਤੋਂ ਵੀ ਦਿਖਾਊਂਗਾ ਅਤੇ ਹੋਰ ਦਿਖਾਉਣਾ ਜੀ ਤੁਹਾਨੂੰ ਇੱਕ ਮੈਂ, ਜਿਹੜੀਆਂ ਪਿੱਛੇ ਲਾਈ ਹੋਈਆਂ ਨਾ ਆਹ
ਚੰਦ ਸਾਹਿਬ।
ਚੰਦ ਕਹਿ ਦਿੰਦੇ ਜਿਵੇਂ ਇਹਨਾਂ ਨੂੰ। ਇਹਨਾਂ 'ਚ ਵੀ ਐਡਜਸਟਮੈਂਟ ਦਿੱਤੀ ਹੋਈ ਹੈ ਪੂਰੀ ਕੰਪਨੀ ਨੇ। ਇਹਦੇ ਉੱਪਰ ਦੇਖੋ ਹੁਣ ਕੀ ਹੋਊਗਾ। ਜਿਵੇਂ ਡੱਕੇ ਮਾਰਨ ਦੀ ਸ਼ਿਕਾਇਤ ਹੋ ਗਈ, ਆਹ ਪਟਾ ਲੱਗਿਆ ਹੋਇਆ ਬਿਲਕੁਲ ਜ਼ੀਰੋ ਹੈ 'ਚ। ਠੀਕ ਹੈ ਜੀ। ਝਰਨਾ ਤੁਹਾਨੂੰ ਉਹ ਮਿਲ ਜੂਗਾ ਜੀ, ਜਿਹੜੇ ਮਰਜ਼ੀ ਲੈਣਾ ਹੋਵੇ, ਛੋਟਾ ਬੜਾ ਜਾਂ ਨਾਰਮਲ ਤਾਂ।
ਹਾਂ, ਬਿਲਕੁਲ ਸਾਹਿਬ। ਉਹ ਫਾਰਮਰ ਦੇ ਦੇਖੋ ਹਰੇਕ ਇਲਾਕੇ ਦੇ ਹਿਸਾਬ ਨਾਲ ਸਾਨੂੰ ਜਾਲ ਪਾ ਕੇ ਦੇਣਾ ਪੈਂਦਾ।
ਜੀ ਜੀ
ਜੇ ਹੁਣ ਸਾਡੇ ਉਰੇ ਲੈਂਡ ਫੋਰਸ ਦੇ ਵਿੱਚ 45 ਸਮਥਿੰਗ 45 ਕਹਿ ਲਓ ਤੇ ਇੱਕ ਅੱਧਾ ਸਰੀਆ ਉੱਪਰ ਥੱਲੇ ਸਾਡੇ ਚੱਲਦਾ।
ਜੀ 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 ਜੀ
ਹੁਣ ਕਈ ਜਗ੍ਹਾ ਬਾਬਾ ਜੀ 43 ਚੱਲਦਾ, ਕਈ ਜਗ੍ਹਾ 50 ਵੀ ਚੱਲਦਾ।
ਜੀ।
ਉਹਦੀ ਕੋਈ ਮਤਲਬ ਸਿਸਟਮ ਨਹੀਂ, ਜਿਹੜਾ ਮਰਜ਼ੀ ਪਵਾ।
ਉਹਦਾ ਜਿਹੋ ਜਿਹੀ ਤੂੜੀ ਲੈਣੀ ਹੈ ਬੰਦੇ ਨੇ।
ਹਾਂ, ਜਿਹੀ ਜੀ ਅਗਲੇ ਨੂੰ ਚੁਆਇਸ ਹੈ ਜੀ, ਉਹ ਆਪਾਂ ਦੇਵਾਂਗੇ ਸਾਹਿਬ।
ਠੀਕ ਹੈ। ਬਾਕੀ ਮੈਂ ਹੁਣ ਦੇਖਿਓ ਅੱਜ ਇਹੋ ਜਿਹਾ ਐਲਡਰ ਨਹੀਂ ਦੇਖਿਆ ਹੋਣਾ, ਮੇਰੀ ਨਿਗਾਹ ਪਈ ਹੈ ਜੀ, ਕਿੱਡਾ ਜ਼ਿਆਦਾ ਇਹਦਾ ਡਾਇਆ ਕਬੈਨ 'ਚ ਵੀ ਨਹੀਂ ਹੁੰਦਾ ਹੁਣ ਇਹੋ ਜਿਹਾ ਐਲਡਰ ਜਿੱਦਾਂ ਇਹਨੂੰ ਦਿੱਤਾ ਹੋਇਆ ਜੀ।
ਇਹ ਸਾਹਿਬ ਮੈਂ ਤੁਹਾਨੂੰ ਇੱਕ ਗੱਲ ਤੁਹਾਡੀ ਕੱਟ ਦਿੰਦਾ, ਮਹਾਰਾਜ ਦੀ ਕਿਰਪਾ ਰਹੀ ਤਾਂ ਤੁਹਾਨੂੰ 90 ਪੈਸੇ ਜਿੰਨੀਆਂ ਕੰਪਨੀਆਂ ਦੇ ਆਹ ਐਟਲਰ ਲੱਗੇ ਆ ਸਾਡੇ, ਇਹ ਤੁਹਾਨੂੰ ਰੰਗ ਉਤਰਿਆ ਨਹੀਂ ਮਿਲੂਗਾ, ਕਿਉਂਕਿ ਸਾਡੀ ਬੈਲਟ ਦੀ ਇਹੀ ਜਿਹੀ ਕੁਆਲਿਟੀ ਹੈ ਵੀ ਇਹ ਮੇਰਾ ਤਜਰਬਾ ਵੀ ਇਹ ਤੁਹਾਨੂੰ ਲੋੜ ਹੀ ਨਹੀਂ ਪੈਣੀ।
ਜੀ ਜੀ। ਲਾਉਣ ਦਾ ਲੋੜ ਹੀ ਨਹੀਂ। ਠੀਕ ਹੈ ਜੀ।
ਵੀ ਤੁਸੀਂ ਜਿਹਦੇ ਵੀ ਤੁਸੀਂ ਕਿਤੇ ਪੁਰਾਣੀ ਦੇਖ ਲਿਓ, ਤੁਹਾਨੂੰ ਐਟਲ ਜ਼ਿਮੀਂਦਾਰ ਦੇ ਘਰਾਂ ਪਏ ਮਿਲਣਗੇ ਜਾਂ ਰੰਗ ਨਹੀਂ ਉਤਰਿਆ ਵਾ ਹੋਊਗਾ।
ਜੀ। ਠੀਕ ਹੈ, ਠੀਕ ਹੈ,
ਹਾਂ, ਕਿਸੇ ਨੂੰ ਪਾਈ ਹੁਣ ਕਿਸੇ ਨੂੰ ਵਹਿਮੇ ਪੈ ਗਿਆ ਵੀ ਢਿੱਲੀ ਲੱਗਦੀ ਆ, ਉਹ ਲਾ ਲਵੇ ਲਾ ਲਵੇ, ਨਹੀਂ ਤੁਹਾਨੂੰ ਐਟਲ ਲਾਉਣ ਦੀ ਲੋੜ ਨਹੀਂ ਪਊਗੀ। ਐਟਲ ਹਰੇਕ ਐਡਜਸਟ 'ਚ ਮਿਲੂਗਾ ਤੁਹਾਨੂੰ ਹਰੇਕ ਜਗ੍ਹਾ ਦੇ ਵਿੱਚ ਇਹ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਚੂਹੇ ਸਾਹਿਬ ਉਹ ਕਈ ਸਾਲ ਤੋਂ ਹੁਣ ਅਸੀਂ ਸਪਰਿੰਗਾਂ ਵਾਲੇ ਹੀ ਲਾ ਰਹੇ ਹਾਂ।
ਸਪਰਿੰਗ, ਹਾਂ ਸਪਰਿੰਗ ਵਾਲੀ ਆ ਜੀ। ਠੀਕ ਹੈ ਜੀ।
ਹਾਂ
ਅਤੇ ਜਿਵੇਂ ਹੁਣ ਸਟਿੱਪ ਵਗੈਰਾ 'ਚ ਕਈ ਦਿੱਕਤ ਆਉਂਦੀ ਹੈ ਅਲਾਈਨਮੈਂਟ ਦੀ, ਉਹ ਪ੍ਰੋਪਰ ਹੋਊਗੀ ਇਹਦੀ?
ਹਾਂਜੀ, ਬਿਲਕੁਲ ਸਾਹਿਬ।
ਕਈ ਤਾਂ ਥੋੜ੍ਹੇ ਮਾਰ ਕੇ, ਮੈਂ ਸ਼ੁਰੂ 'ਚ ਮੈਂ ਬੜੇ ਥੋੜ੍ਹੇ ਮਾਰ ਕੇ ਕੱਢਿਆ ਰੀਪਰ ਮੇਰੇ ਕੋਲ ਹੋਰ ਸੀ।
ਨਾ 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 ਸਾਹਿਬ ਨਾ, ਇਹ ਤਾਂ ਇਹ ਜਿਹਾ ਨਹੀਂ, ਕਿਉਂਕਿ ਇਹ ਆਪਣੀ ਜਿਹੜੀ ਫਿੰਗਰ ਆ ਦੇਖੋ ਇਹ ਵੀ ਆਪ ਦੀ ਆ, ਇਹ ਆਪ ਦੀ ਸਾਹਿਬ, ਆਪਾਂ ਸਾਰੀ ਬਲੇਡ ਵੀ ਆਪ ਦੇ ਨੇ, ਫਿੰਗਰ ਵੀ ਆਪ ਦੀ ਆ।
ਠੀਕ ਹੈ ਜੀ, ਲੈਂਡ ਫੋਰਸ ਦੀ ਖੁਦ ਦੀ ਆ। ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ।
ਦੇਖੋ ਹੁਣ ਅਸੀਂ ਨਹੀਂ ਚਾਹੁੰਦੇ ਵੀ ਮਤਲਬ ਸਾਡੀ ਕੰਪਨੀ ਨਹੀਂ ਚਾਹੁੰਦੀ ਵੀ ਸਾਡੀਆਂ ਫਿੰਗਰਾਂ ਸੀਜ਼ਨ 'ਚ ਮਰ ਜਾਣ, ਦੇਖੋ ਸਾਡੇ ਤੇ ਮਾਰਕੀਟ ਖਰਾਬ ਹੋ ਜੂਗੀ।
ਨਹੀਂ, ਚਲੋ ਹੁਣ ਆਪ ਦੇ ਬਣਾਉਣੇ ਆ, ਬਹੁਤ ਵਧੀਆ ਗੱਲ ਆ। ਹੁਣ ਕਈ ਕੰਪਨੀ ਆਪ ਦਾ ਬਣਾਉਣੀ ਆ, ਫਿਰ ਬਾਅਦ 'ਚ ਜਦੋਂ ਸਪੇਅਰ ਪਾਰਟ ਲੈਂਦੇ ਆ, ਉੱਥੇ ਹੀ ਗੱਲ ਆ ਜਾਂਦੀ ਆ ਦੁੱਗਣੇ ਰੇਟ ਮਾਰਕੀਟ ਨਾਲੋਂ।
ਹਾਂ
ਉਹਨੂੰ ਕਿਵੇਂ ਦੇਖਦੇ ਤੁਸੀਂ?
ਸਾਹਿਬ ਸਾਡਾ ਮੇਰੀ ਗੱਲ ਸੁਣ ਲਓ, ਸਭ ਤੋਂ ਮਹਿੰਗਾ ਸ਼ਾਰਪ ਆ,
ਠੀਕ ਆ ਜੀ, ਜੀ ਬਿਲਕੁਲ ਹੈਗਾ
ਇਹ ਤੋਂ ਮਹਿੰਗਾ ਚਲੋ ਕੋਈ ਕਹਿ ਦੇਵੇ ਕਹਿ ਦੇਵੇ, ਪਰ ਮੈਨੂੰ ਲੱਗਦਾ ਵੀ ਹੈ ਨਹੀਂ, ਹਨਾ, ਪਰ ਸਾਡਾ ਸ਼ਾਰਪ ਤੋਂ ਥੱਲੇ ਮਿਲੂਗਾ ਤੁਹਾਨੂੰ ਔਰ ਸਰਵਿਸ ਬਰਾਬਰ ਮਿਲੂਗੀ।
ਜੀ। ਉਹ ਸ਼ਾਰਪ ਵੀ ਹੁਣ ਉਹ ਵੀ ਓਰੀਜਨਲ ਮਿਲੇ ਤਾਂ ਏ, ਉਹ ਵੀ ਓਰੀਜਨਲ ਮਿਲੇ ਤਾਂ ਏ ਸ਼ਾਰਪ।
ਹੈਂ ਜੀ। ਹਾਂ ਹਾਂ, ਸਾਡੇ ਕੋਲ ਬਾਬਾ ਜੀ, ਸਾਡੇ ਕੋਲ ਬਲੇਡ ਮੈਂ ਤੁਹਾਨੂੰ ਹੁਣ ਵੀ ਦਿਖਾ ਦਿੰਦਾ, ਬਾਈ ਨੇਮ ਮਿਲਣਗੇ ਲੈਂਡ ਫੋਰਸ, ਸਭ ਤੋਂ ਫਾਰਮਰ ਲੈ ਕੇ ਜਾਂਦੇ ਨੇ ਬਾਈ ਨੇਮ ਸੁਪਰ ਸੀਡਰਾਂ ਦੇ।
ਠੀਕ ਹੈ, ਠੀਕ ਹੈ ਜੀ।
ਅਸੀਂ ਜੇ ਦੇਖੋ ਇੱਕ ਚੀਜ਼ ਹੈ, ਸਾਡੇ ਕੋਲ ਜਿੰਨਾ ਸਪੇਅਰ ਪਾਰਟ ਆ ਸਭ ਕੰਪਨੀ ਦਾ, ਅਸੀਂ ਬਾਹਰੋਂ ਸਪੇਅਰ ਪਾਰਟ ਲੈਣਾ ਹੀ ਨਹੀਂ, ਕਿਉਂਕਿ ਜਿਹੜੇ ਬੰਦਿਆਂ ਨੂੰ ਵਿਸ਼ਵਾਸ ਆ ਬਿੱਲ ਕਰਕੇ ਦੇਵਾਂਗੇ, ਅਸੀਂ ਬਿਨਾਂ ਬਿੱਲ ਤੋਂ ਸਮਾਨ ਨਹੀਂ ਦਿੰਦੇ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ।
ਤੇ ਸਾਡਾ ਕੰਮ ਹਰ ਇੱਕ ਚੀਜ਼ ਸਭ ਸਾਡੇ ਕੋਲ।
ਅਵੇਲੇਬਿਲਿਟੀ ਫੁੱਲ ਹੋਊਗੀ ਜੀ? ਠੀਕ ਹੈ ਜੀ,
ਤੁਸੀਂ ਅੱਜ ਵੀ ਤੁਸੀਂ ਪਾਈਪ ਲੈਣੇ ਆ, ਮੇਰੇ ਕੋਲ ਹੁਣ ਵੀ ਪਏ ਆ। ਆਹ ਕਿੱਡੀ ਕੁ ਗੱਲ ਆ ਜਿਹਨੂੰ ਦਾਤੀ ਕਹਿ ਦਿੰਦੇ ਆ, ਇਹ ਸਭ ਮੇਰੇ ਕੋਲ ਹੁਣ ਵੀ ਹਾਜ਼ਰ ਪਈ ਆ।
ਠੀਕ ਹੈ ਜੀ। ਜੀ ਜੀ ਜੀ। ਇਹ ਵੀ ਐਡਜਸਟੇਬਲ ਹੈ ਜੀ। ਆਹ ਦੇਖੋ, ਬੈਲਟ ਨਹੀਂ ਕਰੀ ਹੋਈ, ਨਹੀਂ ਹੋਰ ਦੇ।
ਹਾਂ ਹਾਂ, ਨਟ ਹੈ, ਨਟ ਐਡਜਸਟ ਹੈ ਸਭ।
ਹਾਂ, ਬੈਲਟ ਕਰੀ ਵੀ ਹੁੰਦੀ ਆ। ਦੇਖੋ ਨਾਟ ਆ, ਬਾਹਰ ਤੋਂ ਹੀ ਪੈਂਦੀ ਹੈ।
ਹਾਂ, ਜਾਣੀ ਮੇਰੇ ਕੋਲ ਸਪੇਅਰ ਪਾਰਟ ਬਾਬਾ ਜੀ ਮੈਂ 90 ਪੈਸੇ ਜੋ ਫਾਰਮਰ, ਮੈਂ ਜੇ ਕਿਤੇ ਨਾ ਕੋਈ ਚੀਜ਼ ਹੋਵੇ ਮੈਂ ਸੌਰੀ ਮੰਗਦਾ, ਪਰ ਮੈਂ ਉਹ ਮੰਗਾ ਕੇ ਰੱਖਦਾ। ਗੱਲ ਮੁਕਾਓ ਵੀ ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਓ, ਕਿਸੇ ਕੋਲ ਹੈਗੀਆਂ ਤੁਹਾਨੂੰ ਸਾਡੇ ਵਰਗੇ ਡੀਲਰਾਂ ਦੇ 70 ਪੈਸੇ ਤੁਸੀਂ, ਉਹਨਾਂ ਨੇ ਕਹਿਣਾ ਇਹ ਤਾਂ ਹੈ ਹੀ ਨਹੀਂ ਜੀ, ਪਰ ਮੇਰੇ ਕੋਲ ਮਿਲਣਗੀਆਂ।
ਆਹ ਦੇਖੋ, ਜਿਹੜਾ ਪੰਚ ਦੀ ਗੱਲ ਕਰਦੇ ਸੀਗੇ ਆਪਾਂ, ਸਬਸਿਡੀ ਅਪਰੂਵਡ ਪੰਚ ਲੱਗਿਆ ਹੋਇਆ ਜੀ ਆਪਣਾ।
ਸ਼ਾਫਟ ਲੈ ਲਓ ਮੇਰੇ ਤੋਂ।
ਠੀਕ ਹੈ ਜੀ। ਆਹ ਕਾਹਦੇ ਵਾਸਤੇ ਦਿੱਤਾ ਹੋਇਆ ਜੀ ਕਵਰ, ਵੀ ਵਾਪਸ ਨਾ ਆਵੇ ਜਾਂ ਸਿਸਟਮ ਕੀ ਆ?
ਬਿਲਕੁਲ ਬਾਬਾ ਜੀ, ਇਹ ਮਤਲਬ ਹਵਾ ਦਾ ਸੂਟਾ ਬਣਨ ਲਈ ਹੁੰਦਾ ਸਿਸਟਮ ਇਹ।
ਠੀਕ ਹੈ, ਵੈਕਿਊਮ ਫੁੱਲ ਬਣੇ।
ਹਾਂ, ਵੀ ਮਤਲਬ ਜਿਹੜਾ ਕਈ ਨਹੀਂ ਕਹਿੰਦੇ ਕੁਰਲੀਆਂ ਜਿਹੀਆਂ ਕਰ ਦਿੰਦੀ ਹੈ ਮਸ਼ੀਨ, ਉਹ ਤਾਂ ਹੀ ਕਰਦੀ ਹੈ ਵੀ ਜਦ ਉਹਨੂੰ ਹਵਾ ਨਹੀਂ ਪੂਰੀ ਮਿਲਦੀ ਜੀ।
ਜੀ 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 ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਇਹ ਵੀ ਐਡਜਸਟੇਬਲ ਆ। ਦੇਖੋ, ਹਰ ਇੱਕ ਚੀਜ਼ ਇਹੀ ਜੀ, ਕੋਈ ਫਿਕਸਡ ਨਹੀਂ, ਤੁਸੀਂ ਵੀ ਜਦ ਮਰਜ਼ੀ ਉੱਚੀ ਨੀਵੀਂ ਜਿੱਕਣ ਜ਼ਿਮੀਂਦਾਰ ਨੂੰ ਭਾਈ ਨੂੰ ਲੱਗੇ ਕਿਸੇ ਨੂੰ, ਸਾਡੇ ਵੀਰ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂ,
ਓਕੇ ਜੀ, ਠੀਕ, ਬਹੁਤ ਵਧੀਆ ਜੀ। ਗਰੀਸ ਵਾਲੇ ਪੁਆਇੰਟ ਦਿੱਤੇ ਹੋਏ ਆ ਸਾਰੇ ਹੀ।
ਗਰੀਸ ਪੁਆਇੰਟ ਸਭ ਬਾਹਰ ਹੈ। ਬੈਰਿੰਗ ਸਾਰੇ ਮਤਲਬ ਓਰੀਜਨਲ ਪਾਏ ਜਾਂਦੇ ਨੇ ਸਾਡੇ ਜਿੰਨੇ ਵੀ ਨੇ।
ਠੀਕ ਹੈ ਜੀ।
ਕਿ ਸਾਨੂੰ ਇੱਕ ਹੋਰ ਹੁੰਦੀ ਵੀ ਵਾਰ-ਵਾਰ ਅਸੀਂ ਚੀਜ਼ ਪਰ ਗੇੜੇ ਮਾਰੀਏ, ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਵੇਚ ਦਈਏ ਤਾਂ ਸਾਨੂੰ ਮੁੜ ਕੇ ਮਤਲਬ ਉਹ ਨਾ ਆਵੇ, ਪਿੱਛੇ ਤੇ ਕਾਲ ਨਾ ਆਵੇ।
ਜੀ। ਬੈਰਿੰਗ ਪਹਿਲਾਂ ਮੈਨੂੰ ਲੱਗਦੀ 9 ਨੰਬਰ ਆਉਂਦੇ ਸੀ, ਇਹ ਬੜੇ ਕਰੇ ਹੋਏ ਆ ਜੀ।
ਹਾਂ, ਹੁਣ ਸਭ ਬੜੇ ਕਰਤੇ, 11 ਨੰਬਰ ਕਰਤੇ, ਕਿਉਂਕਿ ਪੱਖੇ ਦੀ ਸਪੀਡ ਜ਼ਿਆਦਾ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂ, ਪੱਖੇ ਦੀ ਸਪੀਡ ਜ਼ਿਆਦਾ ਹੋਣ ਕਰਕੇ ਵੱਡਾ ਕਰਤਾ ਜੀ ਇਹ, ਕਿਉਂਕਿ ਸੂਟਾ ਤਾਂ ਹੀ ਬਣਦਾ ਜੀ।
ਬਿਲਕੁਲ ਜੀ, ਬਿਲਕੁਲ।
ਸਾਰੀਆਂ ਪੁਲੀਆਂ ਕੂਲਰਸ ਦੂਜੀਆਂ ਨੇ, ਇਹੀ ਨਟ ਖੋਲ੍ਹਣੇ ਆ, ਦੋ ਉਰੇ ਕੱਸਣੇ ਆ ਜੀ, ਪੁਲੀ ਬਾਹਰ ਨਿਕਲ ਜਾਣੀ ਹੈ।
ਠੀਕ ਹੈ ਜੀ। ਥੋੜਾ ਚੱਕਣ ਦੀ ਲੋੜ ਹੀ ਨਹੀਂ ਜੀ ਆਪਾਂ ਨੂੰ।
ਹਾਂ, ਹੁਣ ਤੁਸੀਂ ਆਹ ਐਟਲ ਦੇਖੋ, ਤੁਹਾਡੀ ਰੂਹ ਖੁਸ਼ ਹੁੰਦੀ ਹੋਊਗੀ ਦੇਖ ਕੇ, ਇਹ ਵੀ ਵਾਕਈ ਐਟਲ ਬਣਾਇਆ ਕਿਸੇ ਨੇ।
ਬਿਲਕੁਲ ਬਿਲਕੁਲ। ਜੀ ਜੀ ਜੀ। ਨਹੀਂ ਬਹੁਤ, ਜਿਵੇਂ ਹੁਣ ਕਹਿ ਲਓ ਕਾਰ ਵਰਗਾ ਡਿਜ਼ਾਈਨ ਆ ਜੀ, ਸਾਰੇ ਹੀ ਮਰਸੀਡੀਜ਼ ਵਰਗਾ। ਆਹ ਫੀਚਰ ਤੁਹਾਨੂੰ ਕਿਸੇ 'ਚ ਨਹੀਂ ਮਿਲਣਗੇ। ਆਹ ਹੋ ਗਏ ਜਾਂ ਖੋਲ੍ਹਣ ਦੇ, ਇੱਕ ਵਾਰ ਟਾਪਾ ਖੋਲ੍ਹਿਓ ਜੀ ਇਹਦਾ, ਮੈਂ ਤੁਹਾਨੂੰ ਉਹ ਵਿੱਚ ਦੇ ਦਿਖਾਉਣਾ ਜੀ।
ਹਾਂ, ਮੈਂ ਸਰ ਖੋਲ ਕੇ ਦਿਖਾ ਦੇਣਾ। ਲੈ ਆਹ ਦੇਖੋ ਤੁਸੀਂ, ਆਹ ਚੀਜ਼ ਉਰੇ ਛੱਡ ਦੇਣੀ ਹੈ, ਦੇਖੋ ਆਹ ਕਰਨੀ ਹੈ, ਆਹ ਉਰੇ ਛੱਡ ਦੇਣੀ ਹੈ।
ਆਹ ਲਓ ਜੀ। ਠੀਕ ਹੈ ਜੀ। ਵਾਹ ਜੀ।
ਠੀਕ ਹੈ ਜੀ। ਤੇ ਮਤਲਬ ਇਹ ਆਹ ਲੌਕ ਲੱਗ ਗਿਆ ਜੀ, ਗੱਲ ਖਤਮ।
ਆਹ ਜਿਹੜੀ ਗੱਲ ਦੇਖਿਓ, ਝਰਨਾ ਨਾ ਜਿਵੇਂ ਹੁਣ ਪੱਖਾ ਆ, ਬਿਲਕੁਲ ਨੇੜੇ ਹੀ ਪਿਆ ਤੂੜੀ, ਉਹ ਦੇਖੋ ਨਾਲ ਦੀ ਨਾਲ ਇਹ ਪੱਖਿਆਂ ਨੇ ਚੱਕ ਲੈਣਾ, ਵਿੱਚ ਨਾ ਦੂਰ ਬਹੁਤ ਹੁੰਦਾ ਉਹ ਡਾਇਆ, ਉਹਦੇ ਕਰਕੇ ਰਾਤ ਨੂੰ ਦਿੱਕਤ ਆਉਂਦੀ ਆਪਣੀ ਵੈਕਿਊਮ ਦੀ। ਤੇ ਹੁਣ ਗੱਲ ਕਰਦੇ ਜੀ ਆਪਾਂ ਪ੍ਰਾਈਜ਼ ਦੀ।
ਇਹ ਪ੍ਰਾਈਜ਼ ਸਾਹਿਬ ਜਿਹੜਾ ਮਤਲਬ ਆਪਣੇ ਕੋਲੋਂ ਉਹਨੇ 60 ਇੰਚ ਹੈ।
ਸਾਰੇ ਮਾਡਲਾਂ ਅਲੱਗ-ਅਲੱਗ ਦੱਸ ਦਿਓ ਜੀ ਪ੍ਰਾਈਜ਼।
ਹਾਂ ਹਾਂ, ਇਹ ਆਪਣੇ ਕੋਲ 60 ਇੰਚ ਹੈ, ਇਹ ਸਾਹਿਬ ਆਪਣੇ ਕੋਲ 60 ਇੰਚ ਹੈ।
ਠੀਕ ਹੈ ਜੀ।
ਸਾਡੇ ਦਰਅਸਲ ਏਰੀਏ ਦੇ ਵਿੱਚ 60 ਤੇ 63 ਜ਼ਿਆਦਾ ਵਿਕਦਾ, 8 ਫੁੱਟ।
ਠੀਕ ਹੈ ਜੀ। ਵਿੱਚ ਦੇ 60 ਇੰਚ ਹੈ ਜੀ।
ਹਾਂ, ਇਹਦਾ ਕਟਰ ਵਾਲਾ 8 ਫੁੱਟ।
ਕਟਰ ਬਾਰ ਕਿੰਨਾ ਇਹਦਾ? 8 ਫੁੱਟ ਆ ਜੀ।
ਹਾਂਜੀ, ਜੇ ਆਪਾਂ 63 ਇੰਚ ਲਵਾਂਗੇ ਤਾਂ 8.5।
ਹੁਣ ਇਸ ਜਿਹੜਾ ਮਤਲਬ 60 ਇੰਚ 8 ਫੁੱਟ ਕਟਰ ਦਾ ਪ੍ਰਾਈਜ਼ ਕੀ ਹੈ ਜੀ?
ਇਹ ਸਾਹਿਬ ਆਪਾਂ ਉਰੇ 2,30,000 ਰੁਪਏ ਦਾ ਦੇ ਰਹੇ ਹਾਂ, ਨਾ ਸੌਰੀ 3,30,000 ਰੁਪਏ, 330 ਦਾ।
330 ਦਾ ਜੀ। ਮਾਣ ਤਾਣੇ ਚੋਂ?
ਮਾਨ ਤਾਨ ਮੌਕੇ ਨਾਲ ਹੋ ਜਾਊਗਾ, ਕਿਉਂਕਿ ਰੇਟ ਜਾਇਜ਼ ਹੈ, ਕੋਈ ਬਹੁਤਾ ਮੰਗ ਕੇ ਫਿਰ ਘਟਾਈਏ ਚੰਗਾ ਜਿਹਾ ਨਹੀਂ ਲੱਗਦਾ।
ਠੀਕ ਹੈ ਜੀ, ਪਹਿਲਾਂ ਹੀ ਜਾਇਜ਼ ਆ। ਜਿਹੜਾ ਹੁਣ 57 ਇੰਚੀ ਆਉਂਦਾ ਜੀ
ਹਾਂ, ਸਭ 10,000 ਦਾ ਫਰਕ ਆ, ਉਹ ਮਤਲਬ 20 ਦਾ ਦੇ ਦਾਂਗੇ, ਉਹ 7.5 ਫੁੱਟ ਕਟਰ ਚ ਆਊਗਾ।
ਉਹ 320 ਦਾ, ਤੇ ਜਿਹੜਾ ਸਾਡੇ ਜਿਹੜਾ 62 ਇੰਚੀ ਆ ਜੀ
ਜਿਹੜਾ 62 ਇੰਚੀ ਆ ਸਾਹਿਬ, ਉਹ ਆਪਾਂ 45 ਦਾ ਦੇ ਦਾਂਗੇ, 345, 8.5।
345 ਦਾ ਜੀ। ਕਟਰ ਕਿੰਨਾ ਫੁੱਟ ਆਊਗਾ ਜੀ ਉਹਦਾ? ਬਾਕੀ ਸਾਰਾ ਸਿਸਟਮ ਇੰਨਾ ਹੀ ਹੋਊਗਾ।
ਠੀਕ ਹੈ ਜੀ।
ਵਾਜਬ ਰੇਟ ਤੇ ਸਭ ਰੇਟ ਹੈ, ਕਿਉਂਕਿ ਮਾਰਕੀਟ ਦੇ ਵਿੱਚ ਰੀਪਰ ਬਹੁਤ ਆ। ਜੇ ਕੋਈ ਜ਼ਿਆਦਾ ਮੰਗੂਗੇ ਹਨਾ, ਫਿਰ ਅਗਲਾ ਇੱਧਰ ਉੱਧਰ।
ਕੰਪੀਟੀਸ਼ਨ, ਬਿਲਕੁਲ ਬਿਲਕੁਲ
ਸਾਨੂੰ ਇਹ ਹੁੰਦਾ ਵੀ ਜਿਹੜਾ ਸਾਡੇ ਕੋਲ ਆ ਗਿਆ ਫਿਰ ਰੇਟ ਪ੍ਰਤੀ ਨਹੀਂ ਕਿਤੇ ਜਾਊਗਾ।
ਜੀ।
ਇਹ ਐਂ ਹੁੰਦਾ ਵੀ ਚਲੋ ਕੋਈ ਨਹੀਂ, ਮਤਲਬ ਪ੍ਰੋਡਕਟ ਤੇ ਹਰ ਇੱਕ ਚੀਜ਼ ਦੀ ਆਪਣੀ ਗਾਰੰਟੀ ਹੋਊ।
ਤੇ ਬੁੱਕ ਕਰਾਉਣ ਵਾਸਤੇ ਨੰਬਰ ਬੋਲ ਦਿਓ ਜੀ ਆਪਣਾ।
97810 5009।
5009। ਤੇ ਇਹਦੇ ਜਿਵੇਂ ਹੁਣ ਲੋਨ ਸੁਵਿਧਾ ਕਰਾਉਣੀ ਹੈ ਕਿਸੇ ਨੇ, ਹੋ ਜੂ?
ਹਾਂ ਸਾਹਿਬ, 80% ਆਪਣੇ ਕੋਲ ਸਾਹਿਬ SBI bank loan ਕਰਦਾ, ਇੰਡੋਸੀ ਬੈਂਕ ਲੋਨ ਕਰਦਾ, ਤੇ ਆਪਣੇ ਕੋਲ ਬਜਾਜ ਦਾ ਵੀ ਮੇਰਾ ਅਕਾਊਂਟ ਖੁੱਲ੍ਹ ਗਿਆ, ਉਹ ਵੀ ਲੋਨ ਕਰਾ ਦਾਂਗੇ, ਤੇ ਇਫਕੋ ਫਾਈਨਾਂਸ ਵਾਲੇ ਵੀ ਕਰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਬਹੁਤ ਆਪਸ਼ਨ ਆ ਜੀ ਜਿਹੜਾ।
ਹਾਂ, ਬਾਕੀ ਦੇਖੋ ਸਾਡੇ ਸਰਹੰਦ ਏਰੀਏ ਦੇ ਵਿੱਚ ਤਾਂ ਤੁਸੀਂ ਕਿਸੇ ਵੀ ਬੈਂਕ 'ਚ ਕਹਿ ਦਿਓ, ਮਹਾਰਾਜ ਦੀ ਕਿਰਪਾ, ਅਸੀਂ ਨਾਲ ਹੀ ਚੱਲ ਜਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂ, ਇਹੋ ਜਿਹਾ ਕਿਹੜਾ ਬੈਂਕ ਹੈ ਜਿਹੜਾ ਆਪਾਂ ਨੂੰ ਜਾਣਦਾ ਨਹੀਂ।
ਜੇ ਕੋਈ ਦੂਰ ਨੇੜੇ ਤੋਂ ਦੇਖ ਰਿਹਾ ਉਹਨਾਂ ਨੂੰ ਮੰਗਾਉਣਾ ਹੋਵੇ?
ਹਾਂ ਬਿਲਕੁਲ ਸਾਹਿਬ, ਉਹ ਵੀ ਆਪਾਂ ਸਾਡਾ ਤਾਂ ਦੇਖੋ ਗੱਲ ਇੰਨੀ ਕੁ ਹੈ ਵੀ ਕਿਰਪਾ ਮਹਾਰਾਜ ਦੀ, ਤੁਸੀਂ ਜਿੱਥੇ ਮਰਜ਼ੀ ਚੱਲ ਜਾਓ। ਤਕਰੀਬਨ ਸਾਨੂੰ ਮੋਹਾਲੀ, ਰੋਪੜ ਸਾਰੇ ਕਿਤੇ ਬੰਦੇ ਜਾਣਦੇ ਨੇ। ਵੈਸੇ ਅਸੀਂ ਡੀਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ।
ਠੀਕ ਹੈ ਜੀ।
ਦੇਖੋ ਪਹਿਲ ਫਤਿਹਗੜ੍ਹ ਸਾਹਿਬ ਦੀ ਹੈ, ਕਿਉਂਕਿ ਨਹੀਂ ਰੋਪੜ ਹੋਰ ਡੀਲਰ ਹੈ, ਮੋਹਾਲੀ ਓਪਨ ਆ।
ਚਮਕੌਰ ਸਾਹਿਬ ਹੋ ਗਿਆ ਜੀ ਆਪਣਾ ਜਿਵੇਂ ਬ੍ਰਾਂਚ ਹੈ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਜੇ ਕਹੋ ਪਟਿਆਲੇ ਵਾਲੇ ਡੀਲਰ ਅਲੱਗ ਨੇ। ਚਲ ਕਈ ਵਾਰ ਇਹ ਹੁੰਦਾ ਵੀ ਪਿੰਡ ਨੂੰ ਪਿੰਡ ਮਾੜਾ ਮੋਟਾ ਮੈਂ ਕਹਿ ਨਹੀਂ ਸਕਦਾ, ਪਰ ਅਸੀਂ ਜਾਣੀ ਕਰਦੇ ਆਪਣੇ ਫਤਿਹਗੜ੍ਹ ਸਾਹਿਬ ਨੂੰ ਪਹਿਲ ਦੇ ਆਧਾਰ ਤੇ ਕਰਦੇ ਹਾਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਇੱਕ ਹੈਗਾ ਮਾਣ ਕੋਈ ਤੁਸੀਂ ਪਟਿਆਲੇ ਲੈਣਾ, ਕਿਤੇ ਵੀ ਲੈਣਾ, ਆਪਾਂ ਨੂੰ ਡੀਲਰ ਮੋੜਦਾ ਨਹੀਂ।
ਠੀਕ ਹੈ ਜੀ। ਜੀ।
ਆਪਾਂ ਕਹਿੰਦਾ ਸਾਡਾ ਰਿਸ਼ਤੇਦਾਰ ਆ ਬਾਈ, ਇਹ ਤੋਂ ਲੈ ਲੈ, ਕੋਈ ਨਹੀਂ ਮਾਣ ਤਾਣ ਕਰਾ ਦਾਂਗੇ।
ਠੀਕ ਹੈ, ਬਹੁਤ ਵਧੀਆ ਜੀ।
ਲਵੇ ਲੈਂਡ ਫੋਰਸ ਦਾ ਹੀ।
ਆਪਾਂ ਖੜ੍ਹੇ ਆ ਜੀ ਸਰਹੰਦ ਜੀ ਧਨੋਆ ਇੰਟਰਪ੍ਰਾਈਜ਼ 'ਤੇ ਅਤੇ ਅਨਾਜ ਮੰਡੀ ਦੇ ਵਿੱਚ। ਕੋਈ ਵੀ ਇਨਕੁਆਰੀ ਹੋਈ ਤੁਹਾਨੂੰ ਲੈਣ ਦੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਤੋਂ ਪਹਿਲਾਂ ਮੇਰੀ ਹੋਊਗੀ। ਆਪਾਂ ਕਿਉਂਕਿ ਖੁਦ ਵਰਤ ਰਹੇ ਹਾਂ ਇਹਨਾਂ ਨਾਲ, ਠੀਕ ਹੈ, ਉਸ ਤੋਂ ਬਾਅਦ ਕੰਪਨੀ ਦੀ ਆ। ਕੋਈ ਵੀ ਬੁੱਕ ਕਰਾਉਣਾ ਤੁਸੀਂ ਮੈਨੂੰ ਕਾਲ ਕਰ ਸਕਦੇ ਆ ਜਾਂ ਬਾਈ ਨੂੰ ਕਰ ਸਕਦੇ ਆ ਜੀ, ਹੈ ਨਾ। ਨੰਬਰ ਬੋਲਿਆ ਹੀ ਹੈ, ਬਾਕੀ ਮੈਂ ਥੱਲੇ ਵੀ ਲਾ ਦੂੰਗਾ ਨੰਬਰ ਇਹਨਾਂ ਦਾ। ਕੋਈ ਵੀ ਪ੍ਰੋਡਕਟ ਲੈਣਾ ਹੋਇਆ ਲੈਂਡ ਫੋਰਸ ਦਾ ਤੁਸੀਂ ਲੈ ਸਕਦੇ ਆ ਜੀ। ਬਾਕੀ ਆਪਣੇ ਵੱਲੋਂ ਫੁੱਲ ਪਾਸ ਆ ਇਹ, ਵਧੀਆ ਜੀ।
ਇੱਕ ਸਾਹਿਬ ਹੋਰ ਮੈਂ ਗੱਲ ਕਹਿਣੀ ਚਾਹੁੰਦਾ, ਚਲੋ ਕਈ ਵਾਰ ਕੀ ਹੁੰਦਾ, ਤੁਸੀਂ ਲੈਂਡ ਫੋਰਸ ਦਾ ਅੱਜ ਤੱਕ ਕਿਸੇ ਨੇ ਕੋਈ ਵੀ ਅੱਜ ਤੋਂ 15 ਸਾਲ ਪਹਿਲਾਂ ਵੀ ਸਮਾਨ ਖਰੀਦਿਆ, ਤੁਹਾਨੂੰ ਉਹਦਾ ਵੀ ਸਮਾਨ ਮਿਲੂਗਾ।
ਜੀ। ਜੀ।
ਦੇਖੋ ਸਾਡੇ ਕੋਲ ਤਾਂ ਨਹੀਂ ਮਤਲਬ ਬਹੁਤਾ ਪੁਰਾਣਾ ਹੁੰਦਾ, ਪਰ ਜੇ ਬੰਦਾ ਕਹੇ ਤਾਂ ਅਸੀਂ ਰੂਟਾਵੀਟਰ ਹੈ, ਸਿੰਗਲ ਸਪੀਡ ਹੈ, ਕੋਈ ਵੀ ਸ਼ਾਫਟ PTO ਚਾਹੀਦੀ ਹੈ।
ਵਾਹ, ਠੀਕ ਹੈ ਜੀ। ਜੀ।
ਅਸਲ ਅੱਵਲ ਤਾਂ ਜੇ ਬੰਦਾ ਵਿਸ਼ਵਾਸ ਵਾਲਾ ਵੀ ਬਾਈ ਤੂੰ ਮੰਗਾ ਲਾ, ਅਸੀਂ ਮੰਗਾ ਲੈਂਦੇ ਹਾਂ, ਦੇ ਦਿੰਦੇ ਹਾਂ।
ਠੀਕ ਹੈ ਜੀ।
ਨਹੀਂ ਤਾਂ ਸਾਹਿਬ ਤੁਹਾਨੂੰ ਅਮਰਗੜ੍ਹ ਐਤਵਾਰ ਛੱਡ ਕੇ ਕਿਸੇ ਵੀ ਟਾਈਮ ਚੱਲ ਜਾਓ, ਤੁਹਾਨੂੰ ਅੱਜ ਤੱਕ ਜੋ ਅਮਰਗੜ੍ਹੀਆਂ ਨੇ ਸਮਾਨ ਬਣਾਇਆ ਉਹ ਮਿਲੂਗਾ।
ਮਿਲੂਗਾ ਜੀ।
ਇਹ ਨਹੀਂ ਉਹ ਕਹਿਣਗੇ ਵੀ ਇਹ ਚੀਜ਼ ਤਾਂ ਜੀ ਸਾਡੇ ਕੋਲ ਮੁੱਕ ਗਈ, ਵੀ ਤੁਹਾਡੀ ਹੁਣ ਡੈੱਡ ਹੋ ਗਈ।
ਜੀ।
ਚੈਨ ਵਾਲੇ ਰੂਟਾਵੀਟਰ ਦਾ ਅੱਜ ਵੀ ਸਮਾਨ ਸਾਹਿਬ ਮੈਂ ਗਾਰੰਟੀ ਨਾਲ ਕਹਿੰਦਾ, ਤੁਸੀਂ ਅਮਰਗੜ੍ਹ ਚੱਲ ਜਾਓ ਬਿਨਾਂ ਪੁੱਛੇ, ਨਾਲ ਲੈ ਜਿਓ, ਤੁਹਾਨੂੰ ਉੱਥੇ ਮੌਕੇ ਨਾਲ ਸਟੋਰ 'ਚ ਹਰੇਕ ਚੀਜ਼ ਮਿਲੂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹ ਖਾਸੀਅਤ ਆ ਸਾਡੀ ਕੰਪਨੀ ਦੀ, ਬੰਦ ਨਹੀਂ ਕਰਦੀ ਸਪੇਅਰ ਪਾਰਟ।
ਬਹੁਤ ਵਧੀਆ ਜੀ। ਜੀ ਜੀ ਜੀ।
ਸਪੇਅਰ ਪਾਰਟ ਬਿਨਾਂ ਅਮਰਗੜ੍ਹ ਦਾ ਸਮਾਨ ਨਹੀਂ ਖੜੂਗਾ।
ਹੂੰ।
ਦਸ਼ਮੇਸ਼ ਮਤਲਬ ਅਮਰਗੜ੍ਹ ਦਾ ਜੀ, ਲੈਂਡ ਫੋਰਸ ਦਾ।
ਬਿਲਕੁਲ ਜੀ। ਚਲੋ, ਇਹ ਦੇਖਿਆ ਜੀ ਤੁਸੀਂ ਸਮਾਰਟ 60 ਜੀ ਲੈਂਡ ਫੋਰਸ ਦਾ, ਤੇ ਦੱਸਿਓ ਕਿੱਦਾਂ ਵੀਡੀਓ ਲੱਗੀ। ਕੋਈ ਵੀ ਇਨਕੁਆਰੀ ਹੋਈ ਦੱਸ ਸਕਦੇ ਆ ਜੀ। ਤੇ ਗਾਹਾਂ ਵਾਲੀ ਇੱਦਾਂ ਦੀ ਵੀਡੀਓ ਲਈ ਕੋਈ ਵੀ ਸਪੋਰਟ ਚਾਹੀਦੀ ਆ ਤੁਹਾਨੂੰ, ਤੁਹਾਡੇ ਡੀਲਰ ਸੁਣਵਾਈ ਨਹੀਂ ਕਰਦਾ, ਤੁਸੀਂ ਆਪਣੇ ਅਕੋਰਡਿੰਗ ਵੀਡੀਓ ਦੇਖ ਕੇ ਪ੍ਰੋਡਕਟ ਲੈਂਦੇ ਆ, ਤਾਂ ਆਪਾਂ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਆ ਜੀ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਦੱਸਿਓ ਕਿੱਦਾਂ ਲੱਗੀ ਵੀਡੀਓ, ਤੇ ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ।